ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਉੱਘੇ ਵਿਦਵਾਨ ਡਾਕਟਰ ਪਿਆਰੇ ਲਾਲ ਗਰਗ ਸਾਹਿਬ। ਤਾਂ ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ ਜੀ।
ਜੀ ਡਾਕਟਰ ਸਾਹਿਬ, ਤੀਜੀ ਵਾਰ ਸੱਤਾ ਦੇ ਵਿੱਚ BJP ਸਰਕਾਰ ਹੈ, ਤੀਜੇ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨੇ ਨਰਿੰਦਰ Modi. ਇਸ ਵਾਰ ਬੇਸ਼ੱਕ BJP ਦੇ ਆਪਣੇ ਦਾਅਵੇ ਸੀ ਕਿ BJP ਤਿੰਨ ਸੌ ਸੱਤਰ ਪਾਰ ਹੋਊਗੀ, ਐਨਡੀਏ ਚਾਰ ਸੌ ਪਾਰ ਹੋਊਗਾ। ਇਸ ਵਾਰ ਮੈਜੋਰਟੀ BJP ਦੀ ਹਾਸਲ ਨਹੀਂ ਹੋ ਸਕੀ। ਐਨਡੀਏ ਦੀਆਂ ਜਿੰਨੀਆਂ ਅਲਾਈਸ ਪਾਰਟੀਆਂ ਸੀ, ਨਾਲ ਜਿੰਨੇ ਵੀ ਭਾਈਵਾਲ ਸੀ, ਸਾਰਿਆਂ ਨਾਲ ਮਿਲ ਕੇ ਸਰਕਾਰ ਬਣਾ ਲਈ, ਦੇਸ਼ ਦੇ ਪ੍ਰਧਾਨ ਮੰਤਰੀ ਬਣ ਗਏ ਤੀਜੇ ਵਾਰ ਨਰਿੰਦਰ Modi. ਇਹ ਗੱਲ ਸਮਝਾਇਓ ਕਿ ਪਿਛਲੀ ਜਿਹੜੀ ਦੋ ਟਰਮ ਸੀ, ਚੌਦਾਂ ਤੋਂ ਲੈ ਕੇ ਉੱਨੀ ਤੱਕ, ਉੱਨੀ ਤੋਂ ਲੈ ਕੇ ਚੌਵੀ ਤੱਕ, ਉਹਨਾਂ ਸਰਕਾਰਾਂ ਦੇ ਨਾਲੋਂ ਇਸ ਸਰਕਾਰ ਦੇ ਵਿੱਚ ਕੀ ਵਿਭਿੰਨਤਾ ਹੋਊਗੀ? ਕੀ ਸਰਕਾਰ ਕਿਸੇ ਡਰ ਨਾਲ ਵੀ ਕੰਮਕਾਜ ਕਰੂਗੀ ਆਪਣਾ, ਜਾਂ ਫਿਰ ਸਰਕਾਰ ਦੇ ਜੋ ਪਲਾਨ ਸੀ, ਜੋ ਨੀਤੀਆਂ ਸੀਗੇ ਤੀਜੀ ਟਰਮ ਦੇ ਵਿੱਚ ਅਸੀਂ ਲੈ ਕੇ ਆਣੀਆਂ, ਉਹਨਾਂ ਦੇ ਵਿੱਚ ਸਕਸੈਸ BJP ਨੂੰ ਨਹੀਂ ਮਿਲ ਸਕੂਗੀ? ਜਿੰਨੇ ਹੌਸਲੇ ਦੇ ਨਾਲ ਪਿਛਲੀਆਂ ਦੋ ਟਰਨ BJP ਨੇ ਹੰਢਾਈਆਂ, ਕੀ ਉਸੇ ਹੌਸਲੇ ਦੇ ਨਾਲ ਹੁਣ BJP ਸਰਕਾਰ ਆਪਣੀ ਚਲਾ ਪਾਊਗੀ? ਕਿਸ ਤਰੀਕੇ ਦੇ ਨਾਲ ਕੋਈ ਤਬਦੀਲੀਆਂ ਰਹਿਣਗੀਆਂ ਜਾਂ ਫਿਰ ਨਹੀਂ, ਪਿਛਲੀ ਵਾਰ ਨਾਲੋਂ ਵੱਧ ਚੜ੍ਹ ਕੇ ਸਭ ਕੁਝ ਹੋਊਗਾ, ਜਾਂ ਫਿਰ ਸਹਿਮ ਦੇ ਵਿੱਚ ਸਰਕਾਰ ਹੋਊਗੀ, ਕਿਸੇ ਡਰ ਦੇ ਵਿੱਚ ਹੋਊਗੀ, ਭਾਈਵਾਲਾਂ ਦੇ ਵਿਛੜਨ ਦਾ ਵੀ ਡਰ ਹੋਊਗਾ, ਕਿਉਂਕਿ ਪੰਜ ਸਾਲ ਦਾ ਸਮਾਂ ਬੜਾ ਲੰਬਾ ਸਮਾਂ ਹੁੰਦਾ, ਬੜਾ ਕੁਝ ਹੋਣਾ ਇਹਨਾਂ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ। ਜਿਹੜਾ ਤੁਹਾਡਾ ਨਜ਼ਰੀਆ ਕਿ ਪਿਛਲੀਆਂ ਸਰਕਾਰਾਂ ਦੇ ਨਾਲੋਂ BJP ਜਿਹੜੀ ਕਾਰਜਕਾਰੀ ਹੈ ਇਸ ਵਾਰ ਇਸ ਵਾਰ ਜਿਹੜੇ ਇਹ ਪੰਜ ਸਾਲ ਨੇ, ਇਹਨਾਂ 'ਚ ਕਿੱਦਾਂ ਦੇ ਰਹੂਗੀ? ਜੀ ਡਾਕਟਰ ਸਾਹਿਬ।
ਅਹ ਭੰਗੂ ਸਾਹਿਬ, ਸਮੇਂ ਦਾ ਜਿੱਥੋਂ ਤੱਕ ਸਵਾਲ ਹੈ ਨਾ, ਸਮਾਂ ਬਹੁਤ ਤੇਜ਼ੀ ਨਾਲ ਚੱਲਦਾ ਹੈ। ਕਿਸੇ ਕਵੀ ਨੇ ਕਿਹਾ, ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ, ਵੇਖੇ ਆਪਣੇ ਵੇਗ ਟੱਪ ਗਿਆ ਬੰਨੋ ਬੰਨੀ। ਸੋ ਜਿਹੜਾ ਸਮਾਂ ਹੈ ਉਹ ਨਹੀਂ ਕਿਸੇ ਨੂੰ ਉਡੀਕਦਾ, ਸਮਾਂ ਤਾਂ ਚੱਲਦਾ ਰਹਿੰਦਾ ਹੈ ਤੇ ਜਿੰਨੇ ਮਰਜ਼ੀ ਤੁਸੀਂ ਉਹ ਪੰਜ ਸਾਲ ਨਿਕਲ ਜਾਣੇ ਨੇ। ਪਰ ਸਵਾਲ ਜਿਹੜਾ ਸਾਡੇ ਸਾਹਮਣੇ ਹੈ ਵੀ ਇਹਨਾਂ ਪੰਜਾਂ ਸਾਲਾਂ 'ਚ ਪਿਛਲੇ ਦਸਾਂ ਸਾਲਾਂ ਵਾਲੀ ਹੀ ਤੋਰ ਰਹੇਗੀ, ਉਦੋਂ ਤੇਜ਼ ਹੋਏਗੀ, ਉਦੋਂ ਧੀਮੀ ਪਏਗੀ, ਉਸੇ ਸਾਬਤ ਕਰਮੀ ਕਦਮੀ ਨਾਲ ਤੁਰਨਗੇ ਜਾਂ ਡਿੱਕੇ ਡੋਲੇ ਖਾ ਕੇ ਤੁਰਨਗੇ। ਡਿੱਕੇ ਡੋਲੇ ਖਾਂਦੇ ਹੋਏ ਸੰਭਲ ਦੇ ਸੰਭਲਣ ਦੇ ਲਾਲਚ ਦੇ ਵਿੱਚ ਕਿਤੇ ਵੱਡੀਆਂ ਗਲਤੀਆਂ ਤਾਂ ਨਹੀਂ ਕਰਨਗੇ, ਜਾਂ ਸੰਭਲਣ ਦੇ ਵਾਸਤੇ ਕਿਤੇ ਕੋਈ ਸਮਝੌਤੇ ਤਾਂ ਨਹੀਂ ਕਰਨਗੇ।
ਜਾਂ ਸੰਭਲ ਸੰਭਲਣ ਦੇ ਵਾਸਤੇ ਕੋਈ ਪੁੱਠੇ ਕੰਮ ਤਾਂ ਨਹੀਂ ਕਰਨਗੇ? ਇਹ ਸਵਾਲ ਨੇ ਸਾਡੇ ਸਾਹਮਣੇ। ਇਹਨਾਂ ਸਵਾਲਾਂ ਨੂੰ ਹਰ ਭਾਰਤੀ, ਬਲਕਿ ਜਿਹੜੇ ਭਾਰਤੀ ਬਾਹਰ ਵੀ ਬੈਠੇ ਨੇ, ਜੋ ਐਨ ਆਰ I ਵੀ ਨੇ, ਤਾਂ ਵੀ ਵੈਸੇ ਤਾਂ ਪੂਰੀ ਦੁਨੀਆ ਦੇਖ ਰਹੀ ਹੈ ਵੀ ਭਾਰਤ ਕਿੱਧਰ ਨੂੰ ਜਾਏਗਾ। ਹੁਣ ਉਹਦੇ ਵਿੱਚ ਜਦ ਅਸੀਂ ਦੇਖਦੇ ਹਾਂ, ਇੱਕ ਆਕਲਨ ਇਹ ਹੈ ਵੀ ਕਿਉਂਕਿ ਐਤਕੀ ਐਨ ਡੀ ਏ ਦੀ ਸਰਕਾਰ ਹੈ ਜੀ, ਇਹ ਸਰਕਾਰ ਸ਼ਾਇਦ ਉਨੀ ਆਪਣਾ ਸ਼ਕਤੀਸ਼ਾਲੀ ਨਹੀਂ ਹੈ, ਉਨੀ ਸਥਿਰ ਨਹੀਂ ਹੈ, ਇਹਨੂੰ ਟੁੱਟਣ ਦਾ ਡਰ ਹੈ ਤੇ ਇਸ ਕਰਕੇ ਇਹ ਹੁਣ ਸਮਝੌਤੇ ਕਰੇਗੀ, ਖਾਸ ਕਰਕੇ ਆਪਦੇ ਘਟਕਾਂ ਨਾਲ। ਤੇ ਉਹਨਾਂ ਵਿੱਚੋਂ ਦੋ ਘਟਕ ਜਿਹੜੇ ਮੁੱਖ ਨੇ, ਉਹ ਚੰਦਰਬਾਬੂ ਨਾਇਡੂ ਦੀ ਟੀ ਡੀ ਪੀ ਤੇ ਜਨਤਾ ਦਲ ਯੂਨਾਈਟਿਡ ਨਿਤਿਸ਼ ਕੁਮਾਰ। ਇਹ ਲੋਕਾਂ ਦਾ ਇੱਕ ਵਿਚਾਰ ਹੈ ਵੀ ਜੋ ਸਮਝੌਤੇ ਨਹੀਂ ਕਰੂਗਾ ਤੇ ਫੇਰ ਇਹ ਸਰਕਾਰ ਨਹੀਂ ਚੱਲਣੀ, ਉਹ ਪਲਟੀ ਮਾਰ ਜਾਣਗੇ, ਸਰਕਾਰ ਟੁੱਟ ਜੂਗੀ, ਅਲਪਮਤ ਚ ਆ ਜੂਗੀ, ਗਿਣਤੀ ਚ ਆ ਜੂਗੀ। ਇੱਕ ਇਹ ਵਿਚਾਰ ਹੈ। ਇੱਕ ਦੂਜਾ ਇਹਦੇ ਨਾਲ ਹੀ ਵਿਚਾਰ ਹੈ ਜਿਹਨੂੰ ਇਸੇ ਨੂੰ ਪੁਖਤਾ ਕਰਨ ਵਾਸਤੇ, ਔਰ ਇਹ ਕੋਈ ਐ ਨਹੀਂ ਹੈ ਵੀ ਤੀਨ ਹੈ, ਆਧਾਰ ਨੇ ਇਹਨਾਂ ਗੱਲਾਂ ਦੇ, ਉਹ ਇਹ ਹੈ ਕਿ ਜੀ ਆਰ ਐਸ ਐਸ ਜਿਹੜਾ ਉਹ ਅੱਜ ਕੱਲ੍ਹ ਬਹੁਤ Modi ਸਾਹਿਬ ਤੇ ਅਮਿਤ SHah ਜੀ ਦੇ ਨਾਲ ਨਹੀਂ ਹੈ, ਨਾਰਾਜ਼ ਹੈ। ਉਹਨੇ ਖੁੱਲ੍ਹ ਕੇ ਚੋਣਾਂ 'ਚ ਵੀ ਮਦਦ ਨਹੀਂ ਕਰੀ ਤੇ ਹੁਣ ਵੀ ਉਹ ਨਾਰਾਜ਼ ਹੈ। ਮੋਹਨ ਭਗਤ ਜੀ ਦਾ ਬਿਆਨ ਵੀ ਆਏ ਨੇ, ਲੋਕਾਂ ਨੇ ਸੁਣੇ ਵੀ ਨੇ, ਤੇ ਉਹਦੇ ਵਿੱਚੋਂ ਵੀ ਕਿਆਸ ਰਾਈਆਂ ਇਹ ਲਾਈਆਂ ਜਾ ਰਹੀਆਂ ਨੇ ਵੀ ਇਹ ਪਤਾ ਨਹੀਂ ਕਿੱਡੀ ਵੱਡੀ ਗੱਲ ਹੋ ਜਾਣੀ ਹੈ, ਇਹ ਝਗੜਾ ਪੈ ਜਾਣਾ ਹੈ, ਨਿਤਿਨ ਗਡਕਰੀ ਨੇ ਪਤਾ ਨਹੀਂ ਕਿਆ ਕਰ ਦੇਣਾ ਜਾਂ ਜੋ ਵੀ ਨੇ। ਤੇ ਇਸੇ ਤਰ੍ਹਾਂ ਹੀ ਇੱਕ ਇਹ ਵੀ ਹੈ ਵੀ BJP ਦੇ ਅੰਦਰ ਵੀ ਬੜੇ ਝਗੜੇ ਪਏ ਪਏ ਨੇ ਕਿ ਜੀ ਅਮਿਤ SHah ਤੇ Modi ਸਾਹਿਬ ਵੀ ਅੱਗੇ ਤੁਰੇ ਹੋਏ ਨੇ, ਬਾਕੀਆਂ ਨੂੰ ਤਾਂ ਇਹਨਾਂ ਨੇ ਕੁਛ ਮੰਨਿਆ ਨਹੀਂ ਹੈ। ਕੋਈ ਇਹ ਵੀ ਕਹਿੰਦਾ ਵੀ ਇਹ ਸਰਕਾਰ ਤੇ ਤਾਂ ਸਾਢੇ ਸੱਤੀ ਆ ਗਈ ਜੀ, ਕਿਉਂਕਿ ਇਹਨਾਂ ਨੇ ਚਾਰੇ ਸ਼ੰਕਰਾਚਾਰੀਆ ਦੀ ਗੱਲ ਨਹੀਂ ਮੰਨੀ, ਤਾਂ ਹੀ ਇਹ ਹਾਰੇ ਨੇ, ਤਾਂ ਹੀ ਇਹਨਾਂ ਦੀ ਸਰਕਾਰ ਨਹੀਂ ਚੱਲਣੀ। ਜਿਹੜੇ ਪਾਪ ਪੁੰਨ ਨੂੰ, ਜਿਹੜੇ ਕਰਮ ਦੀ ਕੰਮ ਨੂੰ ਦੀ ਬਜਾਏ ਉਹਨੂੰ ਸਿਰਫ ਪਾਪ ਪੁੰਨ ਦੇ ਰੂਪ 'ਚ ਹੀ ਦੇਖਦੇ ਨੇ। ਤੇ ਹਾਲਾਂਕਿ ਹਿੰਦੂ ਧਰਮ ਉਸ ਤਰੀਕੇ ਨਾਲ ਨਹੀਂ ਵੇਖਦਾ। ਗੀਤਾ ਦੇ ਵਿੱਚ ਸ਼੍ਰੀ ਕ੍ਰਿਸ਼ਨ ਜੀ ਨੇ ਤਾਂ ਕਿਹਾ ਵੀ ਤੇਰਾ ਕੰਮ ਤਾਂ ਕੰਮ ਕਰਨਾ ਹੈ, ਫਲ ਕੀ ਹੋਣਾ ਹੈ ਇਹ ਤਾਂ ਬਹੁਤ ਸਾਰੇ ਹੋਰ ਕਾਰਕ ਹੁੰਦੇ ਨੇ ਜਿਨ੍ਹਾਂ ਤੇ ਉਹ ਨਿਰਭਰ। ਕਰਮ ਜ਼ਰੂਰ ਕਰਨਾ ਚਾਹੀਦਾ, ਔਰ ਕਰਮ ਕਰਨ ਵਾਸਤੇ ਉਹਨਾਂ ਨੇ ਕਿਹਾ ਉਹ ਸ਼ੁਭ ਕਰਮ ਹੋਣਾ ਚਾਹੀਦਾ। ਸ਼ੁਭ ਮੀਨਜ਼ ਜਨਤਾ ਦੇ ਭਲੇ ਦਾ ਹੋਵੇ, ਹੱਕ ਦਾ ਹੋਵੇ। ਤੇ ਤੀਜੀ ਗੱਲ, ਉਹ ਸ਼ੁਭ ਤਾਂ ਬਣਦਾ ਜੇ ਲੋਕਾਂ ਨੂੰ ਨਾਲ ਲੈ ਕੇ ਕਰਿਆ ਜਾਵੇ। ਮੈਨੂੰ ਲੱਗਦਾ ਵੀ Modi ਸਾਹਿਬ ਤੇ ਅਮਿਤ SHah ਜੀ ਤਾਂ ਇਹ ਸ਼ੁਭ ਕਰਮ ਤਾਂ ਕਰਨਗੇ ਜੀ ਨਹੀਂ ਹੋਏ ਪਹਿਲਾਂ ਤੋਂ ਹੀ। ਉਹ ਨਾ ਲੋਕਾਂ ਨੂੰ ਨਾਲ ਲੈਂਦੇ ਨੇ, ਨਾ ਲੋਕਾਂ ਦੇ ਹਿੱਤ ਦੀ ਗੱਲ, ਉਹ ਤਾਂ ਉਹਨਾਂ ਦਾ ਤਾਂ ਆਪਦਾ ਹੀ ਆਪਦਾ ਹੀ ਉਹਨਾਂ ਦੇ ਨਜ਼ਰ 'ਚ ਆਪਦਾ ਜਿਹੜੀ ਸੋਚ ਆ ਉਹੀ ਲੋਕਾਂ ਦਾ ਹਿੱਤ ਹੈ। ਇਹ ਇੱਕ ਜਿੱਦੇ ਕਿਸੇ ਨੇਤਾ ਦੀ ਸੋਚ ਹੀ ਲੋਕਾਂ ਦਾ ਹਿੱਤ ਬਣ ਕੇ ਬਹਿ ਜੇ, ਉਹ ਸਮਝਣ ਲੱਗ ਜੇ, ਉਹਨੂੰ ਉਹਨੂੰ ਭੁਲੇਖਾ ਪੈ ਜੇ ਵੀ ਜੋ ਮੈਂ ਸੋਚਦਾ ਉਹੀ ਲੋਕਾਂ ਦਾ ਹਿੱਤ ਹੈ, ਤਾਂ ਉਦੋਂ ਉਹ ਅਧੋਗਤੀ ਵੱਲ ਹੀ ਜਾਂਦਾ ਹੈ। ਪਰ ਇਹਨੂੰ ਮੈਂ ਦੂਜੇ ਪਾਸਿਓਂ ਦੇਖਦਾ।
ਵਾਰਿਸ SHah ਨੇ ਆਖਿਆ, ਵਾਰਿਸ SHah ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੋਰੀਆਂ ਪੋਰੀਆਂ। ਅੱਜ ਜਿਹੜਾ Modi ਸਾਹਿਬ ਦਾ ਤੇ ਅਮਿਤ SHah ਦਾ ਹੁਕਮ ਕਰਨ ਦਾ ਤਰੀਕਾ ਹੈ, ਉਹ ਤਾਂ ਉਹਨਾਂ ਨੇ ਬਦਲਣਾ ਨਹੀਂ। ਇੱਕ ਪੰਜਾਬੀ 'ਚ ਕਹਿੰਦੇ ਨੇ ਗੌਂ ਭਨਾਵੇ ਜੌਂ, ਜਦ ਉਹਨਾਂ ਨੇ ਪ੍ਰਾਈਮ ਮਿਨਿਸਟਰ ਬਣਨਾ ਉਦੋਂ ਗਿਣਤੀ ਚਾਹੀਦੀ ਹੈ। ਇਸ ਕਰਕੇ ਉਦੋਂ ਤਾਂ ਉਹਨਾਂ ਨਾਲ ਮਾੜਾ ਮੋਟਾ ਮਿਲਣਾ, ਜਾਣਾ, ਬਿਠਾਉਣਾ, ਗੱਲ ਕਰਨੀ, ਚਾਹ ਪਾਣੀ ਪਿਲਾਉਣਾ, ਇਹ ਕਰਨਗੇ। ਐਂ ਤਾਂ ਨਾਗਪੁਰ ਵੀ ਜਾ ਕੇ ਆਏ ਸੀਗੇ ਚੋਣਾਂ ਵੇਲੇ, ਜਦ ਉਹਨਾਂ ਲੱਗਿਆ ਵੀ ਮਾੜਾ ਮੋਟਾ ਸਾਡਾ ਉਹਨਾਂ ਨਾਲ ਠੀਕ ਹੈ। ਸੋ ਪਰ ਜਦ ਇੱਕ ਵਾਰੀ ਤਾਕਤ ਚ ਆ ਗਏ, ਉਦੋਂ ਬਾਅਦ ਫਿਰ ਨਹੀਂ ਉਹਨਾਂ ਨੇ ਸੁਣਨੀ। ਇਹ ਜਿਹੜਾ ਤੌਰ ਤਰੀਕਾ ਹੈ ਵੀ ਆਪਾਂ ਜਦ ਲੋੜ ਹੈ ਤੇ ਜਦ ਤੱਕ ਆਪਾਂ ਨੂੰ ਤਾਕਤ ਨਹੀਂ ਮਿਲਦੀ ਉਦੋਂ ਤੱਕ ਆਪਾਂ ਤਾਕਤ ਲੈਣ ਵਾਸਤੇ ਥੋੜਾ ਸਿਰ ਦਬਾ ਕੇ ਰੱਖ ਲਓ। ਤਾਕਤ ਲੈਣ ਤੋਂ ਬਾਅਦ ਤੂੰ ਕੌਣ ਤੇ ਮੈਂ ਕੌਣ। ਫਿਰ ਉਹਦੇ ਵਿੱਚ ਵੀ ਮੈਂ ਦੇਖਿਆ, ਅਸੀਂ ਇੱਕ ਵਾਰੀ ਪੰਚਾਇਤ ਦੀਆਂ ਚੋਣਾਂ ਲੜੀਆਂ, ਇੱਕ ਸਰਪੰਚ ਜਿਤਾਤਾ, ਸੌ ਉਹਦੇ ਬਹੁਤ ਵੱਡੇ ਲੋਕ ਵਿਰੋਧ ਸੀਗੇ, ਪਰ ਸਾਡੀ ਆਪਣੀ ਸੀਗੀ, ਪਰ ਚੋ ਉਹ ਜਿੱਤ ਗਿਆ। ਪਿੱਛੋਂ ਜਿਹੜੇ ਸੀ ਲੋਕਾਂ ਨਾਲ ਵਾਅਦੇ ਕਰੇ, ਕਹਿੰਦਾ ਮੈਂ ਤਾਂ ਨਹੀਂ ਪੂਰੇ ਕਰਦਾ। ਪਰ ਸਾਡੇ ਕੋਲ ਤਾਂ ਇੰਨੀ ਤਾਕਤ ਸੀ ਕਿ ਅਸੀਂ ਲੋਕਾਂ ਦਾ ਇਕੱਠ ਰੱਖਿਆ ਹੋਇਆ ਸੀ, ਅਸੀਂ ਉਹਨੂੰ ਸਸਪੈਂਡ ਕਰਾਤਾ ਛੇਤੀ ਹੋਈ। ਹੁਣ ਇੱਥੇ ਪਤਾ ਨਹੀਂ ਹੁਣ ਲੋਕਾਂ ਦੀ ਤਾਕਤ ਕਿੰਨੀ ਕੁ ਹੋਊਗੀ Modi ਸਾਹਿਬ ਇਹਨਾਂ ਦੀ, ਨਿਤਿਸ਼ ਹੋਰਾਂ ਦੀ, ਵੀ Modi ਸਾਹਿਬ ਨੂੰ ਉਹੀ ਜੀ ਜੇ ਪਹਿਲਾਂ ਸਮਝੌਤਾ ਜਿਹਾ ਕਰਕੇ ਮੁੜ ਕੇ ਕਰਨਗੇ, ਨਹੀਂ ਕਰਨਗੇ ਤਾਂ ਉਹ ਕਰ ਸਕਣਗੇ ਜਾਂ ਨਹੀਂ। ਹੁਣ ਸਮੱਸਿਆ ਕਿੱਥੇ ਖੜੀ ਹੈ? ਸਮੱਸਿਆ ਇੱਥੇ ਹੈ ਵੀ Modi SHah ਸਾਹਿਬ ਤੇ SHah ਜੀ ਨੇ ਜਿਹੜੇ ਕੰਮ ਕੀਤੇ ਹੋਏ ਨੇ ਉਸ ਲਾਈਨ ਤੇ ਜੋ ਨਹੀਂ ਤੁਰਦੇ ਤਾਂ ਉਹਨਾਂ ਦੀ ਸਾਖ ਗਿਰਦੀ ਹੈ। ਜਿੱਥੇ ਉਹ ਚਾਹੁੰਦੇ ਨੇ ਬਣਾਉਣਾ, ਉਹ ਲੋਕਾਂ ਦੀ ਸਾਖ ਨਹੀਂ ਬਣਾਉਣਾ ਚਾਹੁੰਦੇ, ਲੋਕਾਂ ਤੋਂ ਭਾਸ਼ਣ ਖਿਲਾ ਰਹੇ ਨੇ।
ਜੀ।
ਉਹ ਜਿਹੜੀ ਸਾਖ ਹੈ ਉਹ ਕਾਰਪੋਰੇਟ 'ਚ ਬਣਨੀ ਆ ਉਹਨਾਂ ਦੀ। ਉਹ ਕਾਰਪੋਰੇਟ ਨੂੰ ਸਭ ਕੁਝ ਦੇਣ ਵਾਸਤੇ ਉਹਨਾਂ ਨੂੰ ਕਦਮ ਤਾਂ ਉਹੀ ਚੁੱਕਣੇ ਪੈਣਗੇ। ਪਹਿਲਾਂ ਹੀ ਕਾਰਪੋਰੇਟ ਨਾਲ ਜੋ ਪੱਠਾ ਬੈਠਾ ਹੋਇਆ ਆਪਾਂ ਨੂੰ ਪਤਾ ਹੀ ਹੈ, ਹਿੰਡਨਬਰਗ ਪੇਪਰਸ ਨੇ ਸਾਰਾ ਕੁਝ ਲੀਕ ਕਰ ਹੀ ਦਿੱਤਾ ਸੀ, ਇਲੈਕਟੋਰਲ ਬੌਂਡ ਦੇ ਵਿੱਚ ਸਾਰੀ ਗੱਲ ਸਾਹਮਣੇ ਆ ਗਈ ਸੀ। ਇਸ ਕਰਕੇ ਉਹ ਉਸੇ ਰਸਤੇ ਤੁਰਨਗੇ ਤੇ ਉਹ ਸਾਹਮਣੇ ਵੀ ਆ ਗਿਆ। ਕਹਤਾ ਜੀ ਯੂ ਸੀ ਸੀ ਲਾਗੂ ਕਰਾਂਗੇ, ਐਨ ਆਰ ਸੀ ਸੀ ਏ ਤੇ ਵੀ ਇਹੀ ਸਟੈਂਡ ਲੈ ਲੈਣਾ। Modi ਸਾਹਿਬ ਦਾ ਭਾਸ਼ਣ ਹੈ ਜਿਹੜਾ, ਅਜੇ ਵੀ ਉਹਦਾ ਤੌਰ ਤਰੀਕਾ ਨਹੀਂ ਬਦਲਿਆ, ਤੌਰ ਤਰੀਕਾ ਉਹੀ ਹੈ। ਦੂਜਾ ਦੂਜਾ ਸਵਾਲ ਜਿਹੜਾ ਹੈਗਾ ਕਿ ਲੋਕਾਂ ਨੂੰ ਵੰਡ ਕੇ ਰਾਜ ਕਰਨਾ। Modi ਸਾਹਿਬ ਨੇ ਕਿਤੇ ਨਹੀਂ ਕਿਹਾ ਕਿ ਕੰਗਨਾ ਦਾ ਇਹ ਕਹਿਣਾ ਕਿ Punjab ਚ ਅੱਤਵਾਦ ਆ ਗਿਆ, ਇਹ ਗਲਤ ਹੈ, ਉਹਨੂੰ ਇਹ ਨਹੀਂ ਕਰਨਾ ਚਾਹੀਦਾ। ਨਹੀਂ ਕਿਹਾ, ਉਹਨਾਂ ਦੀ ਪਾਰਟੀ ਦੀ ਐਮਪੀ ਹੈ, Modi ਸਾਹਿਬ ਦੀ ਸਰਕਾਰ ਦੇ ਬਹੁਤ ਨੇੜੇ ਹੈ ਉਹ। ਸੋ Modi ਸਾਹਿਬ ਨੇ ਜਿਹੜਾ ਉਹੀ ਡੰਡਾ ਫੇਰਨਾ ਹੈ, ਜਿਹੜਾ ਲੋਕਾਂ ਨੂੰ ਪਾੜ ਕੇ ਰੱਖਣਾ ਹੈ ਤੇ ਨਫ਼ਰਤ ਦੀ ਰਾਜਨੀਤੀ ਫੈਲਾ ਕੇ ਰਾਜ ਕਰਨਾ ਹੈ, ਉਹ ਉਹੀ ਕਰਨਾ ਹੈ। ਉਹਦੇ ਵਿੱਚ ਜਿਹੜਾ ਮਤਭੇਦ ਹੈਗਾ ਆਰ ਐਸ ਐਸ ਨਾਲ, ਆਰ ਐਸ ਐਸ ਦੇ ਮੁਖੀ ਮੋਹਨ ਭਾਗਵਤ ਜੀ ਦਾ ਜਿਹੜਾ ਬਿਆਨ ਹੈ ਉਹ ਵੀ ਸਮਝ ਲਓ, ਤੇ ਜਿਹੜੀ ਗੱਲ ਉਹ ਪਹਿਲਾਂ ਕਹਿੰਦੇ ਸੀ ਉਹ ਵੀ ਆਪਾਂ ਜੇ ਦੇਖ ਲਈਏ, ਉਹਨਾਂ ਨੇ ਪਹਿਲਾਂ ਵੀ ਕਿਹਾ ਸੀ ਸਾਲ ਪਹਿਲਾਂ ਕਿ ਜੋ ਹੋ ਗਿਆ ਬਹੁਤ ਹੋ ਗਿਆ, ਹੁਣ ਥੋੜਾ ਧੀਮੇ ਚੱਲੋ।
ਤੇ ਉਹ ਧੀਮੇ ਚੱਲੋ ਜਦ ਕਿਹਾ ਤੇ Modi ਸਾਹਿਬ ਤੇ ਪੈ ਗਏ ਉਹਨਾਂ ਨੂੰ ਵੀ ਇਹ ਤਾਂ ਹਿੰਦੂਤਵਾ ਨੂੰ ਪਿੱਛੇ ਛੱਡ ਰਹੇ ਨੇ, ਹੋਰ ਨੇ। ਉਹਨਾਂ ਨੇ ਫਿਰ ਇੱਕ ਲੇਖ ਲਿਖਿਆ, ਉਹ ਆਰਗੇਨਾਈਜ਼ਰ 'ਚ ਛਪਿਆ, ਇਹਨਾਂ ਦਾ ਆਪਦਾ ਉਹ ਹੈਗਾ ਪਰਚਾ, ਤੇ ਪੰਜ ਜਣੇ ਛਪਿਆ ਕਿ ਹਿੰਦੂ ਹਜ਼ਾਰ ਸਾਲ ਤੋਂ ਆਕਰੋਸ਼ 'ਚ ਨੇ, ਜਿਹੜੇ ਘੱਟ ਗਿਣਤੀਆਂ ਸਮਝਦੇ ਨੇ ਅਸੀਂ ਰਾਜ ਕਰਿਆ ਉਰੇ, ਉਹ ਭੁੱਲ ਜਾਣ ਉਸ ਰਾਜ ਨੂੰ, ਆਰਾਮ ਨਾਲ ਰਹਿਣਾ ਰਹੀ ਜਾਣ, ਆਪਦਾ ਪੂਜਾ ਪਾਠ ਮਾੜਾ ਮੋਟਾ ਕਰੀ ਜਾਣ, ਪਰ ਇਹ ਦੇਸ਼ ਹਿੰਦੂਆਂ ਦਾ, ਹਿੰਦੂ ਗੁੱਸੇ 'ਚ ਨੇ, ਜੇ ਕੋਈ ਜ਼ਿਆਦਤੀ ਵੀ ਕਰ ਬਹਿੰਦੇ ਨੇ ਹਿੰਦੂ ਉਹਨਾਂ ਨਾਲ ਤੇ ਚੁੱਪ ਰਹਿਣ, ਸਹਿ ਲੈਣ। ਤੇ ਉਹਨਾਂ ਨੇ ਇਹ ਨਵਾਂ ਪੈਂਤੜਾ ਲਿਆ। ਪਰ ਮੋਹਨ ਭਗਤ ਜੀ ਦਾ ਮਤਲਬ ਇਹ ਸੀ, ਜਾਂ ਆਰ ਐਸ ਐਸ ਦਾ, ਕਿਉਂਕਿ ਮੋਹਨ ਭਗਤ ਜੀ ਆਪਦੀ ਮਰਜ਼ੀ ਨਾਲ ਨਹੀਂ ਕਹਿੰਦੇ ਕੁਛ, ਆਰ ਐਸ ਐਸ 'ਚ ਇੱਕ ਹੈਗਾ ਸਾਰੀ ਆਪਦੀ ਰਾਏ ਕਰਕੇ ਕਹਿੰਦੇ ਉਹੀ ਨੇ, ਪਰ ਉਹ ਰਾਏ ਸਾਰੀ ਹੋਈ। ਉਹਦੇ ਵਿੱਚ ਉਹਨਾਂ ਦਾ ਇਹ ਸੀ ਕਿ ਜਿੰਨਾ ਆਪਾਂ ਪ੍ਰਾਪਤ ਕਰ ਲਿਆ ਕਰ ਲਿਆ, ਹੁਣ ਇਹਨੂੰ ਪਹਿਲਾਂ ਇਹਨੂੰ ਪੱਕਾ ਕਰ ਲਓ, ਨਾਲੇ ਲੋਕਾਂ ਨੂੰ ਥੋੜ੍ਹਾ ਜਿਹਾ ਸਾਹ ਆ ਜਾਊਗਾ, ਜਿਹੜੇ ਵਿਰੋਧ ਕਰਨ ਵਾਲੇ ਨੇ ਉਹ ਨਹੀਂ ਕਰ ਸਕਣਗੇ। ਸੋ ਇਹ ਉਨੀ ਕੀ ਗੱਲ ਹੀ ਹੈ, ਬਾਕੀ Modi ਸਾਹਿਬ ਉਹੀ ਕੁਛ ਕਰਨਗੇ ਜੋ ਆਰ ਐਸ ਐਸ ਕਰਦਾ, ਆਰ ਐਸ ਐਸ ਉਹੀ ਕੁਛ ਕਰੇਗਾ ਜੋ Modi ਸਾਹਿਬ ਕਰਦੇ ਨੇ। ਇੱਕ ਤਾਂ ਪਹਿਲਾਂ ਆਰ ਐਸ ਐਸ ਤੇ Modi ਸਾਹਿਬ ਦਾ ਝਗੜਾ ਤਾਂ ਮੈਂ ਇਸੇ ਲੈਵਲ ਤੇ ਆਪਾਂ ਕਰਨਾ ਹੈਗਾ, ਉਹਨਾਂ ਦੇ ਅੰਦਰੂਨੀ ਮਤਭੇਦ ਨੇ, ਉਹਨਾਂ ਦੇ ਬਹਿਰੂਨੀ ਮਤਭੇਦ ਨਹੀਂ ਹੈਗੇ। ਇਸ ਕਰਕੇ ਉਹਨਾਂ ਨੇ ਜੋ ਕਰਨਾ ਉਹੀ ਕਰਨਾ, ਉਹੀ ਨਫ਼ਰਤ ਦੀ ਰਾਜਨੀਤੀ ਕਰਨੀ, ਉਹ ਹੁਕਮਰਾਨ ਬਣ ਕੇ ਰਾਜ ਕਰਨਾ ਚਾਹੁੰਦੇ ਨੇ, ਉਹ ਹੁਕਮਰਾਨ ਬਣ ਰਹੇ ਨੇ। ਇਸ ਤੋਂ ਅੱਗੇ ਜਿਹੜਾ ਦੂਜਾ ਹਿੱਸਾ ਕਿ ਕੋਲੀਸ਼ਨ ਜਿਹੜੇ ਗੱਠਜੋੜ ਦੀ ਸਰਕਾਰ ਦਾ ਚਲਾਉਣਾ, ਉਹਦੇ ਵਿੱਚ ਉਹਨਾਂ ਨੇ ਇੱਕ ਵਾਰੀ ਆਪਣੀ ਗਿਣਤੀ ਲੈ ਕੇ ਜਾਂ ਸਹੁੰ ਚੁੱਕ ਲਈ ਉਦੋਂ ਪ੍ਰਾਈਮ ਮਿਨਿਸਟਰ ਨੇ, ਜਿੰਨਾ ਚਿਰ ਫਲੋਰ ਟੈਸਟ ਨਹੀਂ ਹੁੰਦਾ ਓਨਾ ਚਿਰ ਥੋੜ੍ਹਾ ਚੁੱਪ ਰਹਿ ਸਕਦੇ ਨੇ। ਫਲੋਰ ਟੈਸਟ ਤੋਂ ਬਾਅਦ ਦੁਬਾਰਾ ਕੌਣ ਉੱਥੇ ਮਤਾ ਲੈ ਕੇ ਆਊਗਾ, ਕੀ ਹੋਊਗਾ, ਕਿੰਨਾ ਚਿਰ ਹੋਊਗਾ, ਉਦੋਂ ਨੂੰ ਕਿੰਨਿਆਂ ਦੇ ਐਮ ਪੀ ਉਹ ਖਰੀਦ ਲੈਂਦੇ ਨੇ, ਕਿੰਨਿਆਂ ਨੂੰ ਉਹ ED ਰਾਹੀਂ ਦਬਾਅ ਦੇ ਦਿੰਦੇ ਨੇ। ਹੁਣ ਹੇਮੰਤ ਸੋਰੇਨ ਨੂੰ ਕਿਹੜਾ ਉਹਨਾਂ ਦੇ ਕੇਸ ਤਾਂ ਉੱਦਾਂ ਹੀ ਚੱਲ ਰਹੇ ਨੇ, ਹੋਰ ਵੀ ਇਹ ਆਪਣਾ ਜਿਹੜਾ Kejriwal ਹੈ ਇਸ ਤੇ ਵੀ ਹੋਰਾਂ ਤੇ ਵੀ ਕਰਨੇ ਸ਼ੁਰੂ ਕਰ ਦਿੰਦੇ। ਸੋ ਇਹ ਜਿਹੜਾ ਉਹਨਾਂ ਦਾ ਤੌਰ ਤਰੀਕਾ ਨਹੀਂ ਬਦਲਣਾ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਪੌੜੀ ਟਲੇ ਬਰਸਾਤੀ ਜੀਵੇ, ਇੱਕ ਵਾਰੀ ਨਿਕਲ ਜਾਓ ਫਿਰ ਆਪਦਾ ਡੰਡਾ ਫੇਰੀ ਜਾਓ। ਉਹ ਇਹੀ ਕੁਛ ਕਰਨਗੇ। ਉਹਨਾਂ ਨੇ ਬਿਲਕੁਲ ਨਹੀਂ, ਉਹਨਾਂ ਨੇ ਲੋੜ ਵੇਲੇ ਗੌਂ ਭਣਾਵੇ ਜੌਂ ਪੰਜਾਬੀ ਚ ਕਹਿੰਦੇ ਨੇ, ਲੋੜ ਵੇਲੇ ਇਹਨਾਂ ਨੇ ਇਹ ਕਹਿਤਾ ਸੀ ਵੀ ਮੈਂ ਤਾਂ ਪ੍ਰਧਾਨ ਮੰਤਰੀ ਨਹੀਂ ਹੋ ਸਕਦਾ ਅਗਰ ਮੈਂ ਮੁਸਲਮਾਨੋਂ ਕੇ ਖਿਲਾਫ ਬੋਲਤਾ ਹੂੰ। ਦੂਜੇ ਦਿਨ ਹੀ ਮੁਸਲਮਾਨਾਂ ਦੇ ਖਿਲਾਫ ਜ਼ਹਿਰ ਉਗਲਣਾ ਸ਼ੁਰੂ ਕਰਤਾ। ਸੋ ਇਸ ਕਰਕੇ ਭੁਲੇਖਾ ਆਪਾਂ ਛੱਡਤੀ। ਇਹ ਤਾਂ ਦੇਖ ਕੇ ਕਿਹੜੇ ਕਿਹੜੇ ਭਾਅ ਸੌਦਾ ਵਿਕਦਾ, ਕਿਹੜੀ ਦੁਕਾਨ ਤੇ ਕਿਹੜਾ ਗਾਹਕ ਹੈ, ਉਹਦੇ ਅਨੁਸਾਰ ਗੱਲ ਕਰਦੇ ਨੇ। ਸੋ ਇਹ ਦੂਜਾ ਪੱਖ ਹੈ। ਤੀਜਾ ਪੱਖ ਇਹਦਾ ਇਹ ਹੈ ਕਿ ਜਦ ਤੁਸੀਂ ਦੇਸ਼ ਨੂੰ ਚਲਾਉਣ ਦੇ ਦੋ ਹੀ ਤਰੀਕੇ ਨੇ, ਜਿਹਨੂੰ ਵਿਕਾਸ ਦਾ ਮਾਡਲ ਕਹਿ ਕੇ ਚਲਾਉਂਦੇ। ਇੱਕ ਤਰੀਕਾ ਇਹ ਹੈ ਕਿ ਜਿਹੜੇ ਸਾਰੇ ਕੁਦਰਤੀ ਸਰੋਤ ਨੇ ਇਹਨਾਂ ਨੂੰ ਕੁਝ ਲੋਕਾਂ ਦੇ ਹੱਥ 'ਚ ਦੇ ਦਿਓ, ਉਹ ਇਹਨੂੰ ਆਪਦੀ ਮਰਜ਼ੀ ਦੇ ਨਾਲ ਚਲਾਉਣ ਤੇ ਉਹਦੇ ਵਿੱਚੋਂ ਚੂਣ ਭੂਣ ਜੋ ਲੋਕਾਂ ਨੂੰ ਮਿਲਦੀ ਹੈ ਨੌਕਰੀਆਂ ਦੇ ਰੂਪ 'ਚ ਜਾਂ ਕੋਈ ਚਾਰ ਪੈਸਿਆਂ ਦੇ ਰੂਪ 'ਚ ਜਾਂ ਕੋਈ ਕੱਚੇ ਮਾਲ ਦੇ ਜਾਂ ਪੱਕੇ ਮਾਲ ਦੇ ਰੂਪ 'ਚ ਉਹਨਾਂ ਨੂੰ ਦੇਈ ਜਾਓ। ਇੱਕ ਤਰੀਕਾ ਇਹ ਹੈ। ਔਰ ਉਹਦੇ ਵਿੱਚ ਤੁਸੀਂ ਕਿੰਨਾ ਮਾਲ ਪੈਦਾ ਕਰਦੇ ਹੋ, ਉਹ ਪੰਜ ਟ੍ਰਿਲੀਅਨ ਇਕਨੋਮੀ, ਦਸ ਟ੍ਰਿਲੀਅਨ ਇਕਨੋਮੀ, ਦੁਨੀਆ ਦਾ ਤੀਜਾ ਅਰਥਚਾਰਾ, ਪੰਜਵਾਂ ਅਰਥਚਾਰਾ, ਤੀਜਾ ਅਰਥਚਾਰਾ, ਪ੍ਰਤੀ ਵਿਅਕਤੀ ਆਮਦਨ, ਇਹ ਮਾਪਦੰਡ ਕਹੀ ਜਾਓ, ਭਾਵੇਂ ਲੋਕ ਭੁੱਖੇ ਮਰੀ ਜਾਣ, ਭਾਵੇਂ ਤੁਸੀਂ ਅੱਸੀ ਕਰੋੜ ਨੂੰ ਅਨਾਜ ਹੀ ਦੇ ਰਹੇ ਹੋ। ਇੱਕ ਤਰੀਕਾ ਇਹ ਹੈ ਹੁਕਮ ਚਲਾਉਣਾ, ਇੱਕ ਅਧਿਕਾਰਵਾਦ ਕਰਨਾ, ਕੋਈ ਇੱਥੇ ਵੰਨ ਸੁਵੰਨਤਾ ਨਹੀਂ, ਇੱਕ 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 ਸਭ ਕੁਛ ਇੱਕ ਕਰ ਦੇਣਾ। ਤੇ ਇੱਕ ਇਹ ਤੌਰ ਤਰੀਕਾ ਹੈ। ਇਹ ਤੌਰ ਤਰੀਕਾ ਮੌਜੂਦਾ ਅਰਥਚਾਰੇ ਦੇ ਵੀ ਉਲਟਾ ਹੈ, ਜਿਹੋ ਜਿਹਾ ਸਾਨੂੰ ਚਾਹੀਦਾ ਹੈ, ਲੋੜ ਹੈ ਸਾਡੀ। ਇਹ ਕੁਦਰਤ ਦੇ ਅਸੂਲਾਂ ਦੇ ਵੀ ਉਲਟਾ ਹੈ। ਕੁਦਰਤ ਦੇ ਵਿੱਚ ਵੰਨ ਸੁਵੰਨਤਾ ਹੈ, ਇੱਕੋ ਕਿਆਰੀ 'ਚ ਭਾਂਤ ਭਾਂਤ ਦੇ ਫੁੱਲ ਹੁੰਦੇ ਨੇ ਤੇ ਉਹਨਾਂ ਦੇ ਰੰਗ ਵੀ ਵੱਖਰੇ ਵੱਖਰੇ ਹੁੰਦੇ ਨੇ ਫੁੱਲਾਂ ਦੇ, ਪਰ ਕਿਆਰੀ 'ਚ ਇੱਕ ਹੁੰਦੀ ਹੈ, ਪਾਣੀ ਵੀ ਉਹਨਾਂ ਨੂੰ ਇਕੱਠਾ ਹੀ ਲੱਗਦਾ। ਜੰਗਲ ਦੇ ਵਿੱਚ ਮਾਸਾਹਾਰੀ ਵੀ ਰਹਿੰਦੇ ਨੇ, ਸ਼ਾਕਾਹਾਰੀ ਵੀ ਰਹਿੰਦੇ ਨੇ, ਪਰ ਜੰਗਲ ਤਾਂ ਵਸਦਾ ਹੀ ਹੈ। ਜੰਗਲ ਦੇ ਵਿੱਚ ਹਾਥੀ ਵੀ ਰਹਿੰਦੇ ਤੇ ਕੀੜੀ ਵੀ ਰਹਿੰਦੀ ਹੈ। ਜੰਗਲ ਦੇ ਵਿੱਚ ਕਿੱਕਰਾਂ ਦੇ ਪੇੜ ਵੀ ਨੇ ਤੇ ਜੰਗਲ 'ਚ ਘਾਹ ਫੂਸ ਵੀ ਹੈ। ਸੋ ਇਸ ਕਰਕੇ ਇਹ ਗੱਲ ਨੂੰ ਸਮਝਣਾ ਕਿ ਇਹ ਵੰਨ ਸੁਵੰਨਤਾ ਹੈ, ਇਹ ਵੰਨ ਸੁਵੰਨਤਾ ਹੀ ਇਹ ਜੀਵਨ ਦਾ ਆਧਾਰ ਹੈ। ਜਿੱਦੇ ਵੰਨ ਸੁਵੰਨਤਾ ਖਤਮ ਹੋ ਜਾਂਦੀ ਹੈ ਉਹਦੇ ਜੀਵਨ ਨਹੀਂ ਰਹੇਗਾ। ਛੋਟੀ ਜਿਹੀ ਉਦਾਹਰਨ ਦਿੰਦਾ ਮੈਂ ਇਹਨੂੰ ਸਮਝਣ ਦੀ ਦੇ ਵਾਸਤੇ ਕਿ ਜਿਵੇਂ ਆਪਾਂ ਦਹੀਂ ਜਮਾਉਂਦੇ ਹਾਂ, ਉਹ ਵੀ ਬੈਕਟੀਰੀਆ ਨੇ। ਆਪਾਂ ਮਦਾਨੀ ਲਾਉਂਦੇ ਹੁੰਦੇ ਅੱਗੇ ਜਲੇਬੀਆਂ ਵਾਸਤੇ, ਰਾਤ ਨੂੰ ਉਹ ਕਰਕੇ ਤਾਂ ਜਲੇਬੀ ਨਰਮ ਹੋ ਜਾਏ, ਵਧੀਆ ਜਲੇਬੀ ਬਣੇ, ਉਹ ਉਹਦੇ 'ਚ ਵੀ ਉਹ ਜਰਮ ਨੇ। ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਅਸੀਂ ਸਿਰਕਾ ਬਣਾਉਂਦੇ ਹਾਂ ਰਸ ਤੋਂ, ਗੰਨੇ ਦੇ ਰੋਹ ਤੋਂ, ਉਹ ਵੀ ਜਰਮ ਪੈਦਾ ਕਰ ਬਣਾਉਂਦੇ। ਫਿਰ ਸ਼ਰਾਬ ਬਣਾਉਂਦੇ ਨੇ ਲੋਕ, ਜਿੰਨੀਆਂ ਸਿਰੇ ਦੀਆਂ ਸ਼ਰਾਬ ਦੀਆਂ ਫੈਕਟਰੀਆਂ ਉੱਥੇ ਵੀ ਉਹ ਜਰਮ ਹੀ ਕੰਮ ਕਰਦੇ ਨੇ। ਆਹ ਜਿਹੜਾ ਅਸੀਂ ਕੂੜਾ ਕਾੜਾ ਸੁੱਟ ਦਿੰਦੇ ਹਾਂ ਇਹ ਗਲ ਜਾਂਦਾ, ਇਹ ਵੀ ਜਰਮ ਹੀ ਗਾਲਦੇ ਨੇ। ਹੁਣ ਇਹ ਜਰਮ ਸਾਡੇ ਲੋੜ 'ਚ ਨੇ, ਪਰ ਉਹੀ ਜਰਮ ਪਲੇਗ, ਉਹੀ ਜਰਮ ਬਿਮਾਰੀਆਂ, ਉਹੀ ਜਰਮ ਕਰੋਨਾ, ਉਹ ਵਾਇਰਸ ਵਾਇਰਸ ਨੇ ਬਸ, ਪੋਲੀਓ, ਉਹੀ ਟਾਈਫਾਈਡ, ਉਹੀ ਜਰਮ ਪੈਦਾ ਕਰਦੇ ਨੇ, ਟੱਟੀਆਂ ਉਲਟੀਆਂ, ਫੋੜੇ ਫੁੰਸੀਆਂ, ਟੀਬੀ। ਸੋ ਇਸ ਕਰਕੇ ਹਰ ਚੀਜ਼ ਦੀ ਆਪਦੀ ਇੱਕ ਮਹੱਤਤਾ ਹੈ। ਜੇ ਉਹ ਲੋੜ ਤੋਂ ਵੱਧ ਵੱਧ ਜਾਏਗੀ ਤਾਂ ਉਹਨੂੰ ਰੋਕਣਾ ਪੈਂਦਾ, ਜੇ ਉਹ ਘੱਟ ਜਾਏਗੀ ਤਾਂ ਉਹ ਤਿਆਰ ਕਰਨੀ ਪੈਂਦੀ ਹੈ। ਹੁਣ ਜੇ ਮੱਖੀਆਂ ਮੱਛਰ ਸਾਰੇ ਮਾਰ ਦੋਗੇ ਤਾਂ ਵੀ ਸਮਾਜ ਗੜਬੜ। ਜੇ ਸ਼ਹਿਦ ਦੀਆਂ ਮੱਖੀਆਂ ਨਹੀਂ ਹੋਣਗੀਆਂ ਤੇ ਫਿਰ ਫੁੱਲਾਂ ਦੇ ਉੱਤੇ ਪਰਾਗਣ ਕਿਵੇਂ ਹੋਏਗਾ? ਬਾਗਾਂ ਦੇ ਵਿੱਚ ਅੰਬ ਕਿੱਥੋਂ ਲੱਗਣੇ ਨੇ? ਫਲ ਲੱਗਣੇ ਹੀ ਨਹੀਂ, ਕਿਉਂਕਿ ਫਲਾਂ ਦਾ ਤਾਂ ਪਰਾਗਣ ਹੀ ਇਹ ਕੀੜੇ ਪਤੰਗੇ ਕਰਦੇ ਨੇ, ਭੌਰੇ, ਮੱਖੀਆਂ, ਸ਼ਹਿਦ ਦੀਆਂ ਤਿਤਲੀਆਂ। ਜੇ ਉਹਨਾਂ ਨੂੰ ਤੁਸੀਂ ਖਤਮ ਕਰ ਦੋਗੇ ਤੇ ਫਿਰ ਤਾਂ ਗੜਬੜ ਹੋ ਜਾਏਗੀ। ਏਦਾਂ ਹੀ ਇੱਲਾਂ ਖਤਮ ਕਰਤੀਆਂ ਤਾਂ ਫਿਰ ਬੋ ਮਾਰਨ ਲੱਗੀ ਥਾਂ ਥਾਂ ਤੇ। ਹੁਣ ਆਪਾਂ ਦੇਖਦੇ ਹਾਂ ਆਲੇ ਦੁਆਲੇ ਕਿੰਨਾ, ਕਿਉਂਕਿ ਇਹਨਾਂ ਅੱਗੇ ਜਾਨਵਰਾਂ ਨੂੰ, ਮਰਿਆਂ ਨੂੰ, ਹੋਰ ਨੂੰ ਖਾ ਜਾਂਦੀਆਂ ਸੀ। ਸੋ ਜਿਹੜਾ ਅਸੀਂ ਸਮਝਣਾ ਹੈ ਕਿ ਇਹ ਦੂਜਾ ਕੁਦਰਤ ਦਾ ਹਿੱਸਾ ਹੈ ਕਿ ਤੁਸੀਂ ਜੋ ਕੁਝ ਕੁਦਰਤ ਦੇ ਵਿੱਚ ਦਾਤਾਂ ਨੇ ਉਹ ਆਮ ਲੋਕਾਂ ਦਾ ਹੱਕ ਹੈ ਉਹਦੇ ਤੇ। ਉਹਨਾਂ ਦਾਤਾਂ ਦੀ ਵਰਤੋਂ ਇਸ ਤਰੀਕੇ ਨਾਲ ਕਰੋ ਕਿ ਕੁਦਰਤ ਦਾ ਵਿਧੀ ਵਿਧਾਨ ਵੀ ਨਾ ਟੁੱਟੇ ਤੇ ਲੋਕਾਂ ਦੀ ਲੋੜ ਵੀ ਪੂਰੀ ਹੋਈ ਜਾਵੇ। ਉਸ ਲੋੜ ਦੇ ਵਿੱਚੋਂ ਲੋਕਾਂ ਨੂੰ ਰੁਜ਼ਗਾਰ ਵੀ ਮਿਲੇ, ਲੋਕਾਂ ਨੂੰ ਇੱਕ ਅਣਖ ਵਾਲਾ ਜੀਵਨ ਵੀ ਮਿਲੇ, ਇੱਕ ਚੰਗਾ ਜੀਵਨ ਵੀ ਮਿਲੇ, ਉਹ ਚੈਨ ਦੀ ਨੀਂਦ ਸੌਣ, ਉਹ ਇੱਕ ਦੂਜੇ ਨਾਲ ਮਿਲ ਕੇ ਰਹਿਣਾ ਸਿੱਖਣ। ਤੇ ਇਹ ਲੋੜ ਹੈ। ਹੁਣ Modi ਸਾਹਿਬ ਪਹਿਲੇ ਤਰੀਕੇ ਦਾ ਕਰਨਾ ਚਾਹੁੰਦੇ ਵੀ ਸਭ ਨੂੰ ਇੱਕ ਕਰ ਦੋ, ਮਲੀਆ ਮੇਟ ਕਰ ਦੋ, ਕਿਸੇ ਦਾ ਦੂਜਾ ਰੰਗ ਨਹੀਂ ਦਿਖਣਾ ਚਾਹੀਦਾ, ਮਾਮੂਲੀ ਜਿਹੀ ਭਾ ਨਹੀਂ ਮਾਰਨੀ ਚਾਹੀਦੀ ਦੂਜੀ, ਇੱਕੋ ਹੋਣਾ ਚਾਹੀਦਾ। ਉਸ ਪਾਸੇ ਤੁਰੇ ਹੋਏ ਨੇ, ਉਸੇ ਪਾਸੇ ਤੁਰਨਗੇ। ਜਿਹੜੇ ਸਮਝਦੇ ਨੇ ਕਿ ਨਹੀਂ Modi ਸਾਹਿਬ ਬਦਲਣਗੇ ਆਪਦਾ ਰੌ ਨਹੀਂ, ਮੈਨੂੰ ਐਂ ਲੱਗਦਾ ਸਾਰਾ ਉਹ ਵੀ ਠੀਕ ਹੋ ਜਾਏ, ਸਮਾਂ ਦੱਸੇਗਾ, ਪਰ ਮੈਨੂੰ ਜੋ ਜਿੰਨਾ ਮੈਂ ਵਿਸ਼ਲੇਸ਼ਣ ਕਰਦਾ, ਜਿੰਨੀ ਇਹਨਾਂ ਦੀ ਗੱਲ ਦੇਖਦਾ, ਉਹਦੇ ਚੋਂ ਮੈਨੂੰ ਐਂ ਲੱਗਦਾ ਵੀ ਉਹ ਨਹੀਂ ਬਦਲਣਗੇ। ਹੁਣ ਉਹ ਡੀਪ ਸਟੇਟ ਨੂੰ ਜ਼ਿਆਦਾ ਵਰਤੋਂ ਕਰਨਗੇ, ਜ਼ਿਆਦਾ ਵਰਤੋਂ ਕਰਕੇ ਵਿਰੋਧੀਆਂ ਨੂੰ ਹੋਰ ਡੰਡਾ ਫੇਰਨਗੇ, ਵਿਰੋਧੀਆਂ ਨੂੰ ਹੋਰ ਚੁੱਪ ਕਰਾਉਣਗੇ। ਹੁਣ ਮਹੁਆ ਮਿੱਤਰਾ ਨੇ ਕਿਹਾ, ਉਹਦਾ ਬਿਆਨ ਮੈਂ ਦੇਖ ਰਿਹਾ ਸੀ, ਵੀ ਹੁਣ ਅਸੀਂ ਡਟ ਕੇ ਗੱਲ ਕਰਿਆ ਕਰਾਂਗੇ ਸਦਨ ਦੇ ਵਿੱਚ। ਮਹੁਆ ਮਿੱਤਰਾ ਇੱਕੋ ਸਾਂਸਦ ਹੈ ਜਿਹਨੇ ਕਦੇ ਝੇਪ ਮੰਨੀ ਹੋਈ ਨਹੀਂ, ਉਹ ਹਮੇਸ਼ਾ ਹੀ ਡਟ ਕੇ ਗੱਲ ਕਰਦੀ ਹੈ। ਮਤਲਬ ਮੈਂ ਤਾਂ ਜੇ ਸਹੀ ਗੱਲ ਕਹਾਂ, ਕੋਈ ਇਹਨੂੰ ਕੁਝ ਵੀ ਕਹਿ ਸਕਦਾ ਹੈ, ਵੀ ਜੇ ਤਿੰਨ ਸਾਂਸਦਾਂ ਨੂੰ ਮੈਂ ਦੇਖਿਆ ਵੀ ਇਹ ਕਮਾਲ ਦੀ ਗੱਲ ਕਰਦੇ ਨੇ, ਉਹ ਚ ਝਾਅ ਸਾਹਿਬ, ਮਹੁਆ ਮਿੱਤਰਾ ਤੇ ਸੰਜੇ ਸਿੰਘ, ਇੰਨੇ ਦਲੀਲ ਨਾਲ ਗੱਲ ਕਰਦੇ ਨੇ, ਇਹ ਇੰਨੇ ਤੱਥ ਦੇ ਕੇ ਗੱਲ ਕਰਦੇ ਨੇ, ਇੰਨੇ ਠੰਮੇ ਨਾਲ ਗੱਲ ਕਰਦੇ ਨੇ ਕਿ ਬੰਦੇ ਨੂੰ ਲੱਗਦਾ ਯਾਰ ਸਾਡੇ ਨਾ ਨੁਮਾਇੰਦੇ ਇਹੋ ਜਿਹੇ ਹੋਣੇ ਚਾਹੀਦੇ ਨੇ। ਉਹ ਗੱਲ ਵੱਖਰੀ ਹੈ ਵੀ ਉਹਨਾਂ ਦੀ ਗੱਲ ਸੁਣੀ ਜਾਂਦੀ ਹੈ, ਨਹੀਂ ਸੁਣੀ ਜਾਂਦੀ, ਘੱਟੋ ਘੱਟ ਜਿਹੜੀ ਸਭਾ ਹੈ ਉਹਦੇ ਵਿੱਚ ਠੀਕ ਗੱਲ ਤਾਂ ਕਰੋ ਨਾ, ਉਹ ਲੱਗੇ ਤਾਂ ਸਹੀ ਵੀ ਹਾਂ ਯਾਰ ਇਹ ਗੱਲ ਤਾਂ ਹੋਣ ਵਾਲੀ ਹੈ, ਉਹ ਸਾਰਾ ਕੁਝ ਰਿਕਾਰਡ ਵੀ ਹੁੰਦਾ। ਸੋ ਮਹੁਆ ਮਿੱਤਰਾ ਦਾ ਇਹ ਬਿਆਨ ਕਿ ਅਸੀਂ ਹੁਣ ਹੋਰ ਜ਼ੋਰ ਲਾ ਕੇ ਬੋਲਾਂਗੇ, ਇਹ ਤਾਂ ਠੀਕ ਹੈ ਉਹਦੇ ਆਪਦੇ ਪੱਖੋਂ ਤਾਂ, ਪਰ ਮੈਨੂੰ ਐਂ ਲੱਗਦਾ ਵੀ ਉਹਨਾਂ ਨੇ ਇੰਡੀਆ ਨੂੰ ਵੀ ਤੋੜਨਾ ਸ਼ੁਰੂ ਕਰ ਦਿੱਤਾ। I N D I A ਨੂੰ ਤੋੜਨਾ Modi ਸਾਹਿਬ ਦਾ ਪਹਿਲਾ ਕੰਮ ਹੋਏਗਾ, ਸਭ ਤੋਂ ਪਹਿਲਾ ਕੰਮ ਹੀ ਜਦ ਪਹਿਲਾਂ ਨਿਤਿਸ਼ ਤੇ ਇਹਦੇ ਚੰਦਰ ਬਾਬੂ ਨਾਇਡੂ ਦੇ ਐਮਪੀ ਤੋੜ ਰਹੇ, ਕਿਉਂਕਿ ਆਪਾਂ ਨੂੰ ਪਤਾ ਸਿਆਸਤਦਾਨ ਕਿਸ ਲੈਵਲ ਤੇ ਕਿੰਨੀਆਂ ਜੜ੍ਹਾਂ ਉੱਚੀਆਂ ਨੇ ਉਹਦੀਆਂ ਧਰਤੀ ਤੋਂ, ਮਾੜੇ ਜਿਹੇ ਹਵਾ ਦੇ ਬੁੱਲੇ ਨਾਲ ਉਹ ਡਿੱਗ ਸਕਦਾ। ਸੋ ਉਸ ਕਰਕੇ ED ਦੀ ਵਰਤੋਂ ਜ਼ਿਆਦਾ ਖੁੱਲ੍ਹ ਕੇ ਹੋਏਗੀ, ਸੀ ਬੀ ਆਈ ਦੀ ਵਰਤੋਂ ਜ਼ਿਆਦਾ ਖੁੱਲ੍ਹ ਕੇ ਹੋਏਗੀ। ਚੋਣਾਂ ਵੇਲੇ Election ਕਮਿਸ਼ਨ ਇੱਕ ਤਰਫਾ ਕੰਮ ਕਰਦਾ ਰਿਹਾ। ਮੈਂ ਸਾਰੀਆਂ ਤੁਸੀਂ ਮੰਨੋਗੇ ਗੁਰਜਿੰਦਰ ਜੀ, ਪੰਜ ਸੌ ਬਿਆਲੀ ਸੀਟਾਂ ਤੇ ਚੋਣ ਹੋਈ ਹੈ, ਕਿਤੇ ਤਾਂ ਹੋਈ ਨਹੀਂ ਨਾ ਸੂਰਤ ਵਾਲੀ ਤੇ। ਮੈਂ ਪੰਜ ਸੌ ਬਿਆਲੀ ਸੀਟਾਂ ਦਾ, ਬਾਕੀ ਤਾਂ ਜਿੰਨੀਆਂ ਵੋਟਾਂ ਵਧਾਤੀਆਂ ਵੀ ਤੇਰਾਂ ਪਰਸੈਂਟ ਉੜੀਸਾ 'ਚ ਵਧਾ ਕੇ ਸਾਰੀਆਂ ਸੀਟਾਂ ਲੈ ਲਈਆਂ, ਸਾਢੇ ਬਾਰਾਂ ਪਰਸੈਂਟ, ਬਾਰਾਂ ਪੁਆਇੰਟ ਚੁਰੰਜਾ ਪਰਸੈਂਟ ਆਂਧਰਾ 'ਚ ਵਧਾ ਕੇ ਸਾਰੀਆਂ ਸੀਟਾਂ ਲੈ ਲਈਆਂ, ਨੌ ਪਰਸੈਂਟ ਅਸਾਮ 'ਚ ਵਧਾ ਕੇ ਸੱਤਰ ਪਰਸੈਂਟ ਸੀਟਾਂ ਲੈ ਗਏ, ਕਰਨਾਟਕਾ 'ਚ ਵਧਾ ਕੇ, ਮਹਾਰਾਸ਼ਟਰ 'ਚ ਸਾਢੇ ਅੱਠ ਪੌਣੇ ਨੌ ਪਰਸੈਂਟ ਵਧਾ ਕੇ ਆਪਦਾ ਸੀਟਾਂ ਦਾ ਜੁਗਾੜ ਕਰ ਲਿਆ, ਚੰਡੀਗੜ੍ਹ 'ਚ ਵਧਾ ਕੇ ਆਪਦਾ ਜਿਹੜਾ ਮਾਰਜਨ ਸਿਰਫ ਪੱਚੀ ਸੌ ਤੇ ਲੈ ਜਾਂਦਾ, Punjab 'ਚ ਵਧਾ ਦਿੱਤਾ, ਆਪਦੀ ਵੋਟ ਪਰਸੈਂਟੇਜ ਵਧਾ ਲਈ, ਬਹੁਤ ਕੁਛ ਹੋਇਆ। ਇਹਨੂੰ ਕੋਈ ਕਹੂ ਫਾਰਮੇਜ। ਮੈਂ ਇਹ ਪੰਜ ਸੌ ਬਿਆਲੀ ਸੀਟਾਂ ਦੀ ਇੱਕ ਹੋਰ ਜਿਹੜਾ ਵਿਸ਼ਲੇਸ਼ਣ ਕੀਤਾ, ਆ ਟੇਬਲ ਬਣਾ ਕੇ ਪ੍ਰਿੰਟ ਕੱਢੇ ਹੋਏ ਨੇ। ਮੈਂ ਕੀ ਕਰਿਆ ਵੀ ਪੂਰੇ ਜਿਹੜਾ ਚੋਣ ਕਮਿਸ਼ਨ ਦਾ ਵੈਬਸਾਈਟ ਹੈ, ਉਹਨੇ ਇੱਕ ਪਾਇਆ ਜਦ ਰੌਲਾ ਰੂਲਾ ਪੈਣ ਤੋਂ ਬਾਅਦ ਪੱਚੀ ਪੰਜ ਨੂੰ, ਪੱਚੀ ਮਈ ਨੂੰ ਉਹਨੇ ਇਹ ਅੰਕੜੇ ਪਾਏ ਕਿ ਪਿਛਲੇ ਉਦੋਂ ਪੰਜ ਗੇੜ ਹੋ ਚੁੱਕੇ ਸੀ, ਛੇਵਾਂ ਗੇੜ ਚੱਲ ਰਿਹਾ ਸੀ। ਪੰਜ ਗੇੜਾਂ ਦੇ ਵਿੱਚ ਕਿੰਨੀ ਹਰੇਕ ਜਿਹੜੀ Lok Sabha ਦਾ ਹਲਕਾ ਹੈ ਉਹਦੇ 'ਚ ਕਿੰਨੀ ਵੋਟ ਪਈ ਹੈ ਈ ਵੀ ਐਮ 'ਚ, ਉਹ ਗਿਣਤੀ ਪਾਤੀ ਉਹਨੇ, ਕਿਉਂਕਿ ਪਹਿਲਾਂ ਪਾ ਨਹੀਂ ਰਿਹਾ ਸੀ, ਬਦਲਾਅ ਕਰਨਾ ਸੀ, ਬੇਈਮਾਨੀ ਸੀ, ਨਹੀਂ ਪਾ ਰਿਹਾ ਸੀ, ਪਰ ਜਦ ਪ੍ਰੈਸ਼ਰ ਪੈ ਗਿਆ ਉਹਨੇ ਪਾਤੀ। ਉਹ ਗਿਣਤੀ ਹੁਣ ਜਿੰਨੇ ਈ ਵੀ ਐਮ 'ਚ ਵੋਟ ਪੈ ਕੇ ਨਿਕਲਣੇ ਉਨੀ ਚਾਹੀਦੇ ਨੇ। ਜਿੱਦੇ ਗਿਣਤੀ ਕਰੀ ਚਾਰ ਤਰੀਕ ਨੂੰ, ਉਹਦੇ ਵਿੱਚੋਂ ਦਸ ਦਸ ਹਜ਼ਾਰ ਵੋਟ ਦਾ ਵੀ ਫਰਕ ਹੈ। ਸਿਰਫ ਤਿੰਨ ਹਲਕੇ ਨੇ ਪੂਰੇ ਦੇਸ਼ 'ਚ, ਪੰਜ ਸੌ ਬਿਆਲੀਆਂ ਚੋਂ ਸਿਰਫ ਤਿੰਨ ਹਲਕੇ ਨੇ ਜਿੱਥੇ ਜਿੰਨੀਆਂ ਵੋਟਾਂ ਪਾਈਆਂ ਉਨੀਆਂ ਨਿਕਲੀਆਂ। ਉਹ ਤਿੰਨਾਂ ਦੇ ਵਿੱਚ ਇੱਕ ਹੈਗਾ ਆਪਣਾ ਲਕਸ਼ਦੀਪ, ਇੱਕ ਹੈਗਾ ਦਮਨ ਤੇ ਦਿਊ, ਇੱਕ ਅਮਰੇਲੀ ਸ਼ਹਿਰ ਕੀ ਹੈ ਗੁਜਰਾਤ ਹੈ। ਬਾਕੀ ਹਰ ਜਗ੍ਹਾ ਤੇ ਵੋਟਾਂ ਵੱਧ ਜਾਂ ਘੱਟ ਨਿਕਲੀਆਂ ਨੇ। ਹੁਣ ਇਹ ਜਿਹੜਾ ਐਡੀ ਵੱਡੀ ਕਹਿਰ ਕਾਫਰੀ ਹੋਈ ਹੋਈ ਹੈ, ਐਡਾ ਵੱਡਾ ਸਭ ਕੁਝ ਹੋਇਆ ਕਿ ਵੋਟਾਂ ਹੀ ਗਿਣਤੀ ਵਧਾਈ ਪਈ ਹੈ ਇੰਨੀ ਇੰਨੀ, ਜਦ ਕਿ ਈ ਵੀ ਐਮ ਤਾਂ ਵੋਟ ਚੇਂਜ ਨਹੀਂ ਹੋਣੀ ਚਾਹੀਦੀ, ਬਦਲਣਾ ਨਹੀਂ ਚਾਹੀਦਾ। ਸੋ ਜੇ ਐਡਾ ਵੱਡਾ ਤੰਤਰ ਲਾ ਕੇ ਉਹ ਐਨ ਛਾਤੀ ਠੋਕ ਕੇ ਕਹਿ ਰਹੇ ਨੇ ਵੀ ਬਿਲਕੁਲ ਠੀਕ ਹੋ ਗਿਆ, ਇਸੇ ਕਰਕੇ ਉਹਨਾਂ ਨੇ ਕਿਹਾ ਸੀ ਚਾਰ ਸੌ ਪਾਰ ਦਾ, ਉਹ ਗਿਣਤੀ 'ਚ ਵੀ ਹੇਰਾਫੇਰੀ ਹੋਣੀ ਸੀ। ਤੁਸੀਂ ਮੈਨੂੰ ਕਦੇ ਸੁਣਿਆ ਅਠਤਾਲੀ ਵੋਟਾਂ ਤੇ ਸੀਟ ਜਿੱਤੀ ਹੈ ਇੱਕ, ਅਠਤਾਲੀ ਵੋਟਾਂ ਤੇ, ਸੋਲਾਂ ਸੌ ਵੋਟਾਂ ਤੇ, ਚੌ- ਪੰਦਰਾਂ ਸੌ ਵੋਟਾਂ ਤੇ, ਬਾਈ ਸੌ ਵੋਟਾਂ ਤੇ, ਇਹ ਜਿਹੜੀਆਂ ਇੰਨੀਆਂ ਇੰਨੀਆਂ, ਇਹ ਕਿਉਂਕਿ ਰਿਜ਼ਲਟ ਡਿਲੇ ਕਰੀ ਗਏ, ਉਹਦੇ 'ਚ ਫਿਰ ਉਹਦੀਆਂ ਵੋਟਾਂ ਜੋੜਨੀਆਂ ਜੀ, ਪੋਸਟਲ ਬੈਲਟਾਂ ਗਿਣਨੀਆਂ। ਤੁਸੀਂ ਧਿਆਨ ਜੇ ਕਰਿਆ ਹੋਊਗਾ, ਹਾਰ ਰਹੇ ਸੀ ਨਾ, ਤੇ ਹਾਰ ਰਹੇ ਵੀ ਜੰਤਰੇ ਲਾ ਗਏ, ਦੁਪਹਿਰ ਦੁਪਹਿਰ ਤੋਂ ਬਾਅਦ ਕਾਊਂਟਿੰਗ ਸਲੋ ਕਰਤੀ, ਬਹੁਤ ਸਾਰੀਆਂ ਸੀਟਾਂ ਦਾ ਰਿਜ਼ਲਟ ਡਿਕਲੇਅਰ ਹੀ ਨਹੀਂ ਕਰਿਆ। ਗਿਣ ਰਹੇ ਹਾਂ ਜੀ, ਦੇਖ ਰਹੇ ਹਾਂ ਜੀ, ਬਹੁਤ ਸਾਰੀਆਂ ਸੀਟਾਂ ਉਹਨੇ ਟਾਈਮ ਕੱਢ ਲਿਓ ਵੀ ਕਿੰਨੇ ਵਜੇ ਡਿਕਲੇਅਰ ਹੋਇਆ, ਜਿੱਥੇ ਮਾਰਜਨ ਬਹੁਤ ਥੋੜ੍ਹਾ ਸੀ।
ਉਹਨੂੰ ਬਦਲਣਾ ਕੋਈ ਔਖਾ ਕੰਮ ਨਹੀਂ ਹੁੰਦਾ। ਹਾਲੇ ਮੈਂ ਅੱਜ ਦੀ ਗੱਲ ਨਹੀਂ, ਮੈਨੂੰ ਪਤਾ ਹੈ ਉੱਨੀ ਸੌ ਇਕਹੱਤਰ ਦੇ ਵਿੱਚ ਸਾਡੇ ਸੰਗਰੂਰ ਤੋਂ ਜਿੱਤੇ ਸੀ ਤੇਜਾ ਸਿੰਘ ਸੁਤੰਤਰ, ਸਵਾ ਕੁ ਚਾਰ ਸੌ, ਸਾਢੇ ਚਾਰ ਸੌ ਵੋਟਾਂ ਦਾ ਮਾਰਜਨ ਸੀ, ਚਾਰ ਸੌ ਛੱਤੀ ਕੇ ਕਿੰਨਾ, ਤੇ ਸਰਕਾਰ ਨੇ ਫੈਸਲਾ ਕਰ ਲਿਆ ਵੀ ਆਪਾਂ ਤਾਂ ਦੂਜੇ ਨੂੰ ਜਿਤਾ ਦੇਣਾ। ਉਦੋਂ ਹੁੰਦੇ ਉਹ ਐਂ ਕਿੱਡੀ ਜੀ ਲਾ ਕੇ ਫੋਨ ਚਲਾਉਣ ਵਾਲੇ, ਉਹ ਜਦ ਫੋਨ ਆਇਆ ਉਹ ਜਿਹੜਾ ਆਪਰੇਟਰ ਸੀ ਉਹਨੇ ਕਿੱਡੀ ਜੀ ਲਾਉਣੀ, ਉਹਨੇ ਸੁਣ ਲਈ ਗੱਲ, ਉਹਨੇ ਦੱਸਤਾ ਤਾਂ ਉਹ ਸੀਟ ਬਚੀ। ਹਾਲਾਂਕਿ ਉਹ ਤੋਂ ਬਾਅਦ ਉਹਨਾਂ ਨੇ ਜਾ ਕੇ ਰਿਵਾਲਵਰ ਲੈ ਕੇ ਬਹਿ ਗਏ, ਤੂੰ ਬਚਣਾ ਤਾਂ ਦੇਖ ਲੈ, ਮੈਂ ਤਾਂ ਹੁਣ ਮਰਿਆ ਹੀ ਹਾਂ, ਮੈਂ ਤਾਂ ਆਜ਼ਾਦੀ ਦੀ ਲੜਾਈ 'ਚ ਇੰਨੀ ਮੇਰੀ ਉਮਰ ਹੋ ਗਈ ਹੈ, ਮੈਂ ਤਾਂ ਜੋ ਭੂਮਿਕਾ ਨਿਭਾਉਣੀ ਸੀ ਨਿਭਾ ਲਈ ਦੇਸ਼ ਵਾਸਤੇ। ਫਿਰ ਉਹ ਡੀ ਸੀ ਨੇ ਡਿਕਲੇਅਰ ਕਰਿਆ, ਪਰ ਉਹ ਗੱਲ ਵੱਖਰੀ ਹੈ ਵੀ ਕੁਦਰਤ ਦਾ ਇਹੋ ਜਿਹਾ ਭਾਣਾ ਹੋਇਆ ਕਿ ਉਹ Lok Sabha ਦੇ ਵਿੱਚ ਹੀ ਉਹਨਾਂ ਦੀ ਡੈਥ ਹੋਈ ਭਾਸ਼ਣ ਕਰਦੇ ਹੋਏ। ਤੇ ਜਦ ਉਹਨਾਂ ਦਾ ਜਿਹੜਾ ਇੱਕੋ ਝੋਲਾ ਸੀ ਉਹਨਾਂ ਦੇ ਮੋਢੇ ਤੇ, ਉਹਨੂੰ ਦੇਖਿਆ ਗਿਆ ਤੇ ਉਹਦੇ ਵਿੱਚ ਇੱਕ ਅੱਧਾ ਸ਼ਾਇਦ ਕੋਈ ਕੱਪੜਾ ਸੀ ਤੇ ਦੋ ਰੋਟੀਆਂ ਸੀ ਅਚਾਰ ਦੇ ਨਾਲ। ਇਹੋ ਜਿਹੇ ਐਮਪੀ ਸੀ। ਉਹਨਾਂ ਦੇ ਵਾਸਤੇ ਵੀ ਜੇ ਵੋਟ ਬਦਲ ਕੇ ਕੋਈ ਕੋਸ਼ਿਸ਼ ਕਰਦਾ ਸੀ ਉਸ ਜ਼ਮਾਨੇ 'ਚ, ਜਦ ਏਡੀ ਹੇਰਾਫੇਰੀ ਨਹੀਂ ਹੋ ਰਹੀ ਸੀ ਦੇਸ਼ ਨੂੰ। ਹੁਣ ਤਾਂ ਹੇਰਾਫੇਰੀ 'ਚ, ਹੁਣ ਤਾਂ ਹੇਰਾਫੇਰੀ ਕਰਨ ਨੂੰ ਤਾਕਤ ਮੰਨਿਆ ਜਾਂਦਾ, ਹੇਰਾਫੇਰੀ ਕਰਨਾ ਹੀ ਮਤਲਬ ਇਨਸਾਫ ਮੰਨਿਆ ਜਾਂਦਾ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਵੀ ਕਿਤੇ ਨਾ ਕਿਤੇ ਜਿਹੜਾ ਇਹ ਸੰਭਾਵਨਾ ਹੈ ਕਿ ਦੇਸ਼ ਦੇ ਵਿੱਚ ਜਦ ਕੋਈ ਬੰਦੇ ਦੇ ਨੂੰ ਸੱਟ ਜਿਹੀ ਵੱਜੇ ਪਰ ਪੂਰੀ ਨਾ ਵੱਜੇ, ਉਹ ਜ਼ਿਆਦਾ ਜ਼ੋਰ ਲਾ ਕੇ ਡੰਗ ਮਾਰਦਾ, ਫਿਰ ਜ਼ਿਆਦਾ ਜ਼ੋਰ ਲਾ ਕੇ ਹਮਲਾ ਕਰਦਾ।
ਜੀ
ਹੁਣ Modi ਸਾਹਿਬ ਤੇ SHah ਜੀ ਜ਼ੋਰ ਲਾ ਕੇ ਹਮਲਾ ਕਰਨਗੇ, ਉਹ ਹਮਲੇ 'ਚ ਸਿੱਧਾ ਵੀ ਪੈ ਜਾਂਦਾ, ਪੁੱਠਾ ਵੀ ਪੈ ਜਾਂਦਾ, ਤੇ ਦੋਨੇ ਪਾਸੇ ਨੇ ਉਹਦੇ। ਇਹ ਕਹਿਣਾ ਵੀ ਇਹ ਪੁੱਠਾ ਹੀ ਪਊ ਤਾਂ ਵੀ ਨਹੀਂ ਸਿੱਧਾ, ਪਰ ਇਹ ਕਹਿਣਾ ਕਿ ਹਮਲਾ ਨਹੀਂ ਕਰਨਗੇ ਇਹ ਮੈਨੂੰ ਗਲਤ ਲੱਗਦਾ। ਹਮਲਾ ਕਰਨਗੇ ਉਹ, ਉਹ ਪੂਰੇ ਜ਼ੋਰ ਨਾਲ ਤੁਰਨਗੇ, ਉਹ ਚੋਂ ਸਫਲ ਕਿੰਨੇ ਹੁੰਦੇ ਨੇ ਉਹ ਸਮਾਂ ਦੱਸੇਗਾ। ਸੋ ਇਹ ਅੱਜ ਦੀ ਹਾਲਾਤ ਨੇ, ਇਹਦੇ ਉੱਤੇ ਆਪਾਂ ਦੇਖ ਸਕਦੇ ਹਾਂ ਵੀ ਕੱਲ੍ਹ ਨੂੰ ਕੀ ਹੋਣਾ ਹੈ ਕੀ ਨਹੀਂ ਹੋਣਾ। ਇਹਦੇ ਵਿੱਚ ਪਾੜੋ ਤੇ ਰਾਜ ਕਰੋ ਦੀ ਨੀਤੀ ਹੋਏਗੀ। ਭਾਰਤ Punjab ਦੇ ਵਿੱਚ ਖਾਲਿਸਤਾਨ ਦਾ ਦੇ ਤਾਂ ਇੰਡੀਕੇਸ਼ਨ ਜਿਹੜਾ ਹੈਗਾ ਆਪਣਾ ਇਹਨੂੰ ਬਣਾਇਆ ਬਣਾਇਆ ਹੈ ਰਵਨੀਤ ਬਿੱਟੂ ਨੂੰ, ਉਹ ਬਣਾਇਆ ਹੀ ਤੁਹਾਨੂੰ ਪਤਾ ਹੀ ਹੈ ਪੰਜ ਸਾਲ ਤੋਂ ਭਾਸ਼ਣ ਹੀ ਉਹੋ ਜਿਹੇ ਕਰ ਰਿਹਾ ਸੀ ਉਹ।
ਜੀ
ਉਹ ਇਸੇ ਵਾਸਤੇ ਹੈ ਕਿ ਇੱਥੇ ਪੂਰੀ ਤੋੜ ਚੁੱਕੀ ਜਾਊਗੀ Punjab 'ਚ। ਹੁਣ Punjab ਦੇ ਉੱਤੇ ਸੰਕਟ ਦੇ ਬੱਦਲ ਮੰਡਰਾਣੇ ਨੇ।
ਜੀ ਬਿਲਕੁਲ। ਡਾਕਟਰ ਸਾਹਿਬ, ਕੋਈ ਲੋਕ ਨੀਤੀਆਂ ਪ੍ਰਤੀ ਨਰਮ ਰਵੱਈਆ ਹੋ ਸਕਦਾ ਸਰਕਾਰ ਦਾ ਲੋਕਾਂ ਪ੍ਰਤੀ, ਲੋਕ ਨੀਤੀਆਂ ਪ੍ਰਤੀ?
ਨਰਮ ਰਵੱਈਆ ਤਾਂ ਇਹੀ ਹੈ ਵੀ ਆਹ ਹੁਣੀ ਦਹੀਂ ਦੇ ਦੁੱਧ ਦੇ ਰੇਟ ਵੱਧ ਗਏ।
ਜੀ
ਜਿਹੜੀਆਂ ਲੋਕ ਨੀਤੀਆਂ ਪ੍ਰਤੀ ਨਰਮ ਰਵੱਈਆ, ਫਿਰ ਨਰਮ ਰਵੱਈਆ ਕਿਉਂ ਰੱਖਣਗੇ ਜੇ ਲੋਕਾਂ ਨੂੰ ਖੁਸ਼ ਕਰਨਾ ਹੋਵੇ? ਉਹਨਾਂ ਨੇ ਦੇਖ ਲਿਆ ਜੇ ਅੱਸੀ ਕਰੋੜ ਨੂੰ ਅਨਾਜ ਵੰਡਦੇ ਨੇ, ਜਿੱਦੇ ਕਹਿਤਾ ਕਰੋਨਾ 'ਚ ਵੀ ਬਾਹਰ ਨਹੀਂ ਨਿਕਲਣਾ, ਲੋਕ ਤਾਲੀਆਂ ਵਜਾਉਣ ਵਾਲੇ ਬਥੇਰੇ ਹੈਗੇ ਨੇ, ਤਾਲੀਆਂ ਵਜਾਉਣ ਵਾਲੇ ਬਥੇਰੇ ਹੈਗੇ ਨੇ, ਸੀਟੀਆਂ ਮਾਰਨ ਵਾਲੇ ਬਥੇਰੇ ਹੈਗੇ ਨੇ। ਹੁਣ ਲੋਕਾਂ ਨਾਲ ਕੋਈ ਪਹਿਲਾਂ ਦੇਖੋ ਮਜਬੂਰੀ 'ਚ ਬਾਅਦ ਦੇ ਵਿੱਚ ਜੇ ਉਹਨਾਂ ਨੂੰ ਲੱਗੇ ਵੀ ਸਾਡੀ ਜੇ ਹੁਣ ਐ ਸੰਵਿਧਾਨ ਨੂੰ ਵੀ ਮੱਥੇ ਲਾ ਰਹੇ ਨੇ, ਸਮੇਂ ਸਮੇਂ ਦੇ ਹਿਸਾਬ ਨਾਲ ਕੁਝ ਵੀ ਕਰ ਸਕਦੇ ਨੇ। ਪਰ ਜੇ ਆਪਾਂ ਹਕੀਕੀ ਤੌਰ ਤੇ ਕਹੀਏ, ਲੰਮੇ ਦਾ 'ਚ ਕਹੀਏ, ਅਲਪਕਾਲੀਨ ਕੋਈ ਛੋਟਾ ਮੋਟਾ ਲਾਭ ਵੀ ਦੇ ਸਕਦੇ ਨੇ।
ਥੋੜ੍ਹਾ ਚਿੜਾ। ਪਰ ਜੇ ਅਸੀਂ ਕਹੀਏ ਨੀਤੀ ਦੇ ਤੌਰ ਤੇ ਲੋਕਾਂ ਦੇ ਹੱਕ 'ਚ ਗੱਲ ਆਏਗੀ, ਨੀਤੀ ਦੇ ਤੌਰ ਤੇ ਲੋਕਾਂ ਦੇ ਹੱਕ 'ਚ ਭੰਗੂ ਜੀ ਕੀ ਗੱਲ ਹੋਣੀ ਚਾਹੀਦੀ ਹੈ, ਆਪਾਂ ਸਮਝ ਲਓ ਮੋਟੀ ਗੱਲ ਹਰੇਕ, ਚਾਹੇ ਕੋਈ ਮੈਂ ਕੋਈ ਐਂ ਨਹੀਂ ਵੀ ਮੈਂ ਦੱਸ ਰਿਹਾ, ਇਹ ਕੋਈ ਸੁੰਡ ਦੀ ਗੰਢੀ ਆ, ਬਾਕੀਆਂ ਨੂੰ ਪਤਾ ਨਹੀਂ, ਤੁਹਾਨੂੰ ਵੀ ਪਤਾ ਹੈ, ਸਿਰਫ ਇੰਨਾ ਹੀ ਮੈਂ ਬੋਲ ਰਿਹਾ, ਇੰਨਾ ਹੀ ਫਰਕ ਹੈ। ਉਹ ਇਹ ਹੈ ਕਿ ਲੋਕਾਂ ਨੂੰ ਰੁਜ਼ਗਾਰ ਮਿਲੇ, ਭ੍ਰਿਸ਼ਟਾਚਾਰ ਘਟੇ, ਕੀਮਤਾਂ ਜਿਹੜੀਆਂ ਰੋਜ਼ ਵੱਧ ਰਹੀਆਂ ਨੇ ਛੜੱਪੇ ਮਾਰ ਕੇ, ਉਹਨਾਂ ਤੇ ਕੋਈ ਨਿਯੰਤਰਣ ਲੱਗੇ, ਕੰਟਰੋਲ ਲੱਗੇ, ਜਿਹੜੀ ਪਰਿਆਵਰਨ ਦਾ ਘਾਣ ਹੋ ਰਿਹਾ ਉਹ ਖਤਮ ਹੋਵੇ, ਅਮਨ ਕਾਨੂੰਨ ਦਾ ਰਾਜ ਹੋਵੇ, ਜਿਹੜੇ ਲੋਕਾਂ ਦੇ ਹੱਕ ਨੇ ਉਹਨਾਂ ਦੀ ਰਾਖੀ ਹੋਵੇ, ਬੋਲਣ ਦੀ ਆਜ਼ਾਦੀ ਹੋਵੇ, ਸੂਚਨਾ ਸਹੀ ਮਿਲੇ, ਗਲਤ ਸੂਚਨਾ ਦਾ ਉਹ ਨਾ ਕਰਿਆ ਜਾਵੇ, ਲੋਕਾਂ ਨੂੰ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ ਨਾ ਤਾਂ ਵਿਤਕਰਾ ਕਰਿਆ ਜਾਵੇ, ਨਾ ਪਾੜਿਆ ਜਾਵੇ। ਲੋਕਾਂ ਦੀ ਤਾਂ ਇੰਨੀ ਕੁ ਇੱਛਾ ਹੈ। ਕੁਦਰਤ ਦੇ ਸੰਤੁਲਨ ਦੇ ਵਿੱਚ ਰਾਜ ਕਰਿਆ ਜਾਵੇ, ਗੁਆਂਢੀਆਂ ਨਾਲ ਪ੍ਰੇਮ ਪਿਆਰ ਨਾਲ ਰਿਹਾ ਜਾਵੇ ਤੇ ਜਿਹੜਾ ਵਪਾਰ ਉਹ ਗੁਆਂਢੀ ਦੇਸ਼ਾਂ ਨਾਲ ਕਰਿਆ ਜਾਵੇ, ਇਹਦੀ ਬਜਾਏ ਕਿ ਪਾਕਿਸਤਾਨ ਆਹ ਕਰੂ ਫਲਾਣਾ ਕਰੂ। ਇੰਨੀ ਕੁ ਗੱਲਾਂ ਨੇ ਮੋਟੀਆਂ ਮੋਟੀਆਂ ਜਿਹਦੇ ਨਾਲ ਦੇਸ਼ ਦੀ ਇੱਜ਼ਤ ਬਣੇ।
ਹੂੰ
ਇਹਨਾਂ ਪਾਸੇ ਤਾਂ ਉਹਨਾਂ ਨੇ ਜਾਣਾ ਨਹੀਂ, ਕਿਉਂਕਿ ਉਹਨਾਂ ਨੇ ਰੁਜ਼ਗਾਰ ਖੋਹਣਾ। ਉਹਨਾਂ ਨੇ ਆ Punjab ਦੇ ਵਿੱਚ ਕਿਉਂ ਮੈਂ ਕਹਿਣਾ ਵੀ ਉਹ ਖਾਲਿਸਤਾਨ ਵਾਲੀ ਗੱਲ ਜ਼ਿਆਦਾ ਕਰਨਗੇ, ਉਸ ਤਰੀਕੇ ਦੇ ਨਾਲ ਡੀਪ ਸਟੇਟ ਕਰੇਗੀ, ਕਿਉਂਕਿ Punjab ਦੀ ਜ਼ਮੀਨ ਤੇ ਕਬਜ਼ਾ ਕਰਨਾ। ਐਡੇ ਐਡੇ ਫਰਾਈਟ ਕੋਰੀਡੋਰ ਐਵੇਂ ਥੋੜ੍ਹਾ ਬਣੇ ਨੇ। ਲੋਕਾਂ ਨੇ ਜੀ ਪਾਕਿਸਤਾਨ ਪਾਕਿਸਤਾਨ ਵਪਾਰ ਖੁੱਲ੍ਹੇਗਾ ਇੱਧਰੋਂ ਵੀ, ਪਰ ਖੁੱਲ੍ਹੇਗਾ ਉਹਦੇ ਜਿਹਦੇ ਫਰਾਈਟ ਕੋਰੀਡੋਰ ਨਹੀਂ ਹੋਏਗਾ। ਉਹ ਇਹ ਨਹੀਂ ਹੈ ਵੀ ਅੰਮ੍ਰਿਤਸਰ ਤੋਂ ਜਾਂ ਮਜੀਠੇ ਤੋਂ ਤੇ ਜਾਂ ਅਜਨਾਲੇ ਤੋਂ ਕੋਈ ਗੱਡਾ ਭਰ ਕੇ ਲੈ ਜਾਊਗਾ ਉੱਥੇ ਪਾਕਿਸਤਾਨ ਚ ਵੇਚਣ ਵੀ ਚਾਲੀ ਕਿਲੋਮੀਟਰ ਚੱਲ ਗੱਡੇ ਚੱਲਦੇ ਆ, ਐ ਨਹੀਂ ਹੋਣਾ।
ਬਿਲਕੁਲ।
ਤੇ ਇਸ ਕਰਕੇ ਵਪਾਰ ਤਾਂ ਖੁੱਲ੍ਹੇਗਾ ਖੁੱਲ੍ਹੇਗਾ ਪਰ ਕਾਰਪੋਰੇਟ ਵਾਸਤੇ। ਇਹ ਕੋਰੀਡੋਰ ਵੀ ਉਹਨਾਂ ਵਾਸਤੇ ਬਣਨਗੇ, ਜ਼ਮੀਨ ਸਾਡੀ ਹੈ। ਹੁਣ ਉਹਨਾਂ ਨੇ ਕੋਰੀਡੋਰ ਤਾਂ ਬਣਾ ਲਏ, ਉਹ ਕਹਿੰਦੇ ਦੂਰੋਂ ਚੁੱਕ ਕੇ ਲਿਆਉਣਾ, ਇੱਥੇ ਸਾਡੇ ਸਾਇਲੋ ਹੋਣ, ਇੱਥੇ ਅਸੀਂ ਆਰਟੀਫਿਸ਼ੀਅਲ ਬਣਾਉਟੀ ਬੌਧਿਕਤਾ ਦੇ ਰਾਹੀਂ ਖੇਤੀ ਕਰਵਾਈਏ, ਇਹ ਜ਼ਮੀਨ ਤੇ ਕਬਜ਼ਾ ਹੋ। ਇੱਥੋਂ ਦਾ ਜਿਹੜਾ ਵਪਾਰੀ ਹੈ, ਦੁਕਾਨਦਾਰ ਹੈ, ਉਹ ਸਾਡੇ ਕਰਿੰਦਾ ਬਣੇ। ਜਿਹੜਾ ਇੱਥੋਂ ਦਾ ਵੱਡਾ ਆਪਣਾ ਅਨਾਜ ਦਾ ਵਪਾਰੀ ਹੈ, ਉਹ ਸਾਡੇ ਸਾਇਲੋ ਦਾ ਮੈਨੇਜਰ ਬਣ ਜੇ। ਜਿਹੜੇ ਕਿਸੇ ਨੇ ਕਾਰਖਾਨਾ ਲਾਇਆ ਹੋਇਆ, ਛੋਟਾ ਮੋਟਾ ਦਸਤਕਾਰ ਹੈ, ਛੋਟੇ ਲਘੂ ਉਦਯੋਗ ਦਾ ਹੈ ਜਾਂ ਦਰਮਿਆਨੇ ਉਦਯੋਗ ਦਾ, ਉਹ ਸਾਡਾ ਮੈਨੇਜਰ ਬਣ ਜੇ ਸਾਡੀ ਉਸ ਦੇ ਵਿੱਚ ਫੈਕਟਰੀ 'ਚ। ਤੇ ਜਿਹੜੀਆਂ ਕੋਈ ਦੁਕਾਨਾਂ ਦੁਕੂਨਾਂ ਕਰਦੇ ਨੇ, ਉਹ ਸਾਡੀ ਮਾਲ 'ਚ ਕਰਿੰਦੇ ਬਣ ਜਾਣ। ਤੇ ਜਿਹੜੇ ਆਪਦਾ ਢੋ ਢਾਈ ਦਾ ਸਮਾਨ ਕਰਦੇ ਨੇ, ਉਹ ਸਾਡੇ ਡਰਾਈਵਰ ਕੰਡਕਟਰ ਬਣ ਕੇ ਮਾਲ ਢੋਣ ਵਾਸਤੇ ਕੰਡਕਟਰ ਡਰਾਈਵਰ ਦਾ ਕੰਮ ਕਰਨ। ਗੱਲ ਤਾਂ ਉਹਨਾਂ ਦੀ ਆਹ ਹੈ। ਜਦ ਉਸ ਪਾਸੇ ਨੂੰ ਜਾਣਾ ਹੈ ਤਾਂ ਉਸ ਪਾਸੇ ਨੂੰ ਜਾਣ ਵਾਸਤੇ ਏਕਾਧਿਕਾਰਵਾਦ ਚਾਹੀਦਾ, ਕਿਉਂਕਿ ਜੇ ਹੁਕਮ ਤੁਹਾਡੇ ਕੋਲ ਹੋਊਗਾ, ਲੋਕਾਂ ਨੂੰ ਪਾੜਨਾ ਜ਼ਰੂਰੀ ਹੈ ਜੇ Punjab ਦੀ ਧਰਤੀ ਤੇ ਕਬਜ਼ਾ ਕਰਨਾ ਹੈ। ਸੋ Modi ਸਾਹਿਬ ਦਾ ਇਹ ਰਜੀਮ ਏਕਾਧਿਕਾਰ ਵੱਲ ਨੂੰ ਵਧੇਗਾ, ਲੋਕਾਂ ਨੂੰ ਪਾੜਨ ਵੱਲ ਵਧੇਗਾ। ਦੂਜਾ ਰਾਹਤਾਂ ਦੀ ਤੁਸੀਂ ਗੱਲ ਕਰਦੇ ਹੋ, BJP ਦੀ ਤਾਂ ਸਮਝ ਹੀ ਇਹ ਹੈ ਵੀ ਜਿੰਨਾ ਲੋਕਾਂ ਨੂੰ ਭੁੱਖਾ ਮਾਰੋਗੇ ਓਨਾ ਥੋੜੇ ਨਾਲ ਦਬ ਕੇ ਰਹਿਣਗੇ, ਤੁਹਾਡੇ ਥੱਲੇ ਲੱਗ ਕੇ ਰਹਿਣਗੇ।
ਸੋ ਇਸ ਕਰਕੇ ਇਹ ਗੱਲ ਨੂੰ ਆਪਾਂ ਬੜੇ ਸਪਸ਼ਟ ਰੂਪ ਦੇ ਵਿੱਚ ਮੰਨ ਕੇ ਚੱਲੀਏ ਕਿ ਵੀ ਹੁਣ ਅਹ, ਕੋਈ ਭਲੇ ਦਿਨ ਆਉਣ ਦੀ ਗੱਲ ਨਹੀਂ ਹੈ। ਹੂੰ ਹੁਣ ਤਾਂ ਇਹ ਗੱਲ ਕਈ ਤਾਂ ਇਹ ਕਹਿਣ ਲੱਗ ਜਾਣਗੇ ਦੜ ਵੱਟ ਜ਼ਮਾਨਾ ਕੱਟ, ਕਈ ਦੜ ਵੱਟਣੇ ਸ਼ੁਰੂ ਕਰਨਗੇ, ਪਰ ਇਹ ਚੋਣ ਨੇ ਜਿੰਨੇ ਕੁ ਦੜ ਵੱਟਣ ਵਾਲੇ ਪੈਦਾ ਕਰੇ ਹੋਣਗੇ ਉਦੋਂ ਜ਼ਿਆਦਾ ਮੁਖਰ ਹੋਣ ਵਾਲੇ ਪੈਦਾ ਕਰਦੇ, ਵਾਬਰ ਕੇ ਬੋਲਣਗੇ ਉਹ ਵੀ ਯਾਰ ਜੇ ਹੁਣ ਬੜਾ ਹੁਣ ਮੌਕਾ ਮਿਲਿਆ ਹੁਣ ਤਾਂ ਬੋਲ ਲਓ, ਕਿਉਂਕਿ ਸੱਚ ਇਹੀ ਹੈ ਵੀ Modi ਸਰਕਾਰ ਕਮਜ਼ੋਰ ਹੈ।
ਜੀ ਬਿਲਕੁਲ।
ਦੂਜੀ ਗੱਲ ਸੱਚ ਇਹ ਹੈ ਕਿ Modi ਸਰਕਾਰ ਨੂੰ ਜਨਾਦੇਸ਼ ਨਹੀਂ ਮਿਲਿਆ, ਜਨਾਦੇਸ਼ ਇੰਡੀਆ ਗੱਠਜੋੜ ਨੂੰ ਮਿਲਿਆ। Modi ਸਾਹਿਬ ਤਾਂ ਆਪ ਤੀਜੇ ਰਾਊਂਡ ਤੱਕ ਹਾਰਦੇ ਰਹੇ ਨੇ। ਇਦੋਂ ਅੱਗੇ ਸੱਚ ਇਹ ਹੈ ਕਿ ਜਨਾਦੇਸ਼ ਸ਼ਕਨੀ ਪਾਸੇ ਰਾਹੀਂ ਲਿਆ ਗਿਆ ਹੈ, ਜਿਹਨੂੰ ਜਨਾਦੇਸ਼ ਕਹਿ ਰਹੇ ਨੇ, ਗਿਣਤੀ ਵੀ ਗਿਣਤੀ ਵੀ ਸ਼ਕਨੀ ਪਾਸੇ ਰਾਹੀਂ ਰਹੀ ਹੈ, ਗਿਣਤੀ ਕਿਤੇ ਸੱਚੇ ਨਿਸ਼ਪਕਸ਼ ਚੋਣ ਰਾਹੀਂ ਨਹੀਂ ਹੋਈ, ਕਿਉਂਕਿ ਅੰਕੜੇ ਦੱਸਦੇ ਨੇ, ਚੋਣ ਕਮਿਸ਼ਨ ਦੇ ਆਪਦੇ ਅੰਕੜੇ ਦੱਸਦੇ ਨੇ। ਚੋਣ ਕਮਿਸ਼ਨ ਨੇ ਜਿੰਨੇ ਹਲਫਨਾਮੇ ਆਪਣੇ ਉਹਦੇ ਵਿੱਚ ਪੇਸ਼ ਕੀਤੇ ਸੁਪਰੀਮ ਕੋਰਟ 'ਚ, ਉਹ ਦੱਸਦੇ ਨੇ ਕਿ ਚੋਣ ਕਮਿਸ਼ਨ ਨਿਰਪੱਖ ਹੋ ਕੇ ਕੰਮ ਨਹੀਂ ਕਰ ਰਿਹਾ, ਚੋਣ ਕਮਿਸ਼ਨ ਕਮਿਸ਼ਨ ਇੱਕ ਪਾਰਟੀ ਦੇ ਤੌਰ ਤੇ ਕੰਮ ਕਰ ਰਿਹਾ, ਉਹ ਮਿਹਣੇ ਦੇਣ ਦਾ ਕੰਮ ਕਰ ਰਿਹਾ, ਔਰ ਉਹ ਨਿਯਮ ਨੂੰ ਜਿੱਦਾਂ ਨਿਯਮ ਕਾਨੂੰਨ ਨੇ ਉਹਨਾਂ ਨੂੰ ਉਸ ਤਰ੍ਹਾਂ ਲਾਗੂ ਨਹੀਂ ਕਰ ਰਿਹਾ, ਉਹ ਆਪਣੀ ਮਨਮਰਜ਼ੀ ਨਾਲ ਕਰ ਰਿਹਾ। ਸੋ ਆਓ ਆਪਾਂ ਦੇਖਦੇ ਹਾਂ ਵੀ ਅਗਲੇ ਸਮੇਂ ਦੇ ਵਿੱਚ ਕਿਵੇਂ ਸਾਡੀ ਬੋਲਣ ਦੀ ਆਜ਼ਾਦੀ, ਕਿਵੇਂ ਸਾਡੇ ਲੋਕਾਂ ਦੇ ਹੱਕ ਹਕੂਕ, ਕਿਵੇਂ ਲੋਕਾਂ ਦੇ ਜਿਉਣ ਦਾ ਹੱਕ ਹੈ ਘੱਟੋ ਘੱਟ ਜਿਹੜਾ ਉਹ ਕਿਵੇਂ ਬਰਕਰਾਰ ਰਹਿੰਦਾ ਹੈ। ਉਹਦੇ ਵਿੱਚ ਹੀ ਰੁਜ਼ਗਾਰ ਦਾ ਹੱਕ ਵੀ ਹੈ, ਸਿਹਤ ਦਾ ਵੀ ਹੈ, ਸਿੱਖਿਆ ਦਾ ਵੀ ਹੈ, ਪਰਿਆਵਰਨ ਦਾ ਵੀ ਹੈ, ਤੇ ਇਹ ਸਾਰੇ ਹੱਕ ਜਿਹੜੇ ਨੇ ਇਹ ਇਹਨਾਂ ਵਾਸਤੇ ਇੱਕ ਬਸ ਮੈਂ ਜਿਹੜਾ ਮੈਨੂੰ ਲੱਗਦਾ ਚਾਨਣ ਦੀ ਕਿਰਨ, ਉਹ ਚਾਨਣ ਦੀ ਕਿਰਨ ਇਹ ਹੈ ਕਿ ਹੁਣ ਸਾਨੂੰ ਆਪਣੇ ਹੱਕਾਂ ਵਾਸਤੇ ਬੋਲਣ ਦਾ ਇੱਕ ਮੌਕਾ ਮਿਲੂ, ਚਾਹੇ ਡੰਡਾ ਵੀ ਫੇਰੇ ਸਰਕਾਰ। ਹੁਣ ਅਸੀਂ ਬੋਲਣੋਂ ਹੋਰ ਤਕੜੇ ਹੋ ਕੇ ਬੋਲਾਂਗੇ, ਕਿਉਂਕਿ ਅਸੀਂ ਵੋਟਾਂ 'ਚ ਬੋਲ ਰਹੇ, ਵੋਟਾਂ 'ਚ ਅਸੀਂ ਆਪਦੇ ਆਪ ਨੂੰ ਦੱਸਤਾ ਵੀ ਅਸੀਂ ਆਹ ਚਾਹੁੰਦੇ ਹਾਂ। ਇਸ ਕਰਕੇ ਲੋਕ ਉਸ ਉਹ ਪੱਖ ਇੱਕ ਬਹੁਤ ਮੈਨੂੰ ਹਾਂ ਪੱਖੀ ਲੱਗਦਾ।
ਜੀ ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ, ਸਾਰੀ ਜਾਣਕਾਰੀ ਸਾਂਝੀ ਕੀਤੀ ਤੁਸੀਂ, thank you.